ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ The Art of Letting Go, Nick Trent ਦੀ ਕਿਤਾਬ ਬਾਰੇ। ਆਪਣੇ ਆਪ ਨੂੰ ਸਮਝਣਾ ਅਤੇ ਕੰਟਰੋਲ ਛੱਡਣਾ ਇੱਕ ਡੂੰਘਾ ਪਰ ਬਹੁਤ ਹੀ ਸ਼ਕਤੀਸ਼ਾਲੀ ਅਨੁਭਵ ਹੈ। ਜਦੋਂ ਅਸੀਂ ਆਪਣੇ ਆਪ ਨੂੰ ਜਾਣਦੇ ਹਾਂ, ਤਾਂ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਕਿਹੜੀਆਂ ਚੀਜ਼ਾਂ ਸਾਡੇ ਕੰਟਰੋਲ ਵਿੱਚ ਹਨ ਅਤੇ ਕਿਹੜੀਆਂ ਨਹੀਂ। ਅਸੀਂ ਅਕਸਰ ਆਪਣੇ ਪੁਰਾਣੇ ਦਰਦ, ਅਧੂਰੀ ਉਮੀਦਾਂ ਅਤੇ ਕਠੋਰ ਪਛਾਣ ਨਾਲ ਚਿੰਬੜੇ ਰਹਿੰਦੇ ਹਾਂ, ਜੋ ਸਾਨੂੰ ਸਿਰਫ ਤਣਾਅ ਹੀ ਦਿੰਦੇ ਹਨ। ਪਰ ਜਦੋਂ ਅਸੀਂ ਇਹਨਾਂ ਨੂੰ ਛੱਡਣਾ ਸਿੱਖ ਲੈਂਦੇ ਹਾਂ, ਤਾਂ ਇੱਕ ਅਜਿਹੀ ਆਜ਼ਾਦੀ ਮਹਿਸੂਸ ਹੁੰਦੀ ਹੈ ਜੋ ਅੰਦਰੋਂ ਸਾਨੂੰ ਹੌਲਾ ਕਰਦੀ ਹੈ। ਇਨਸਾਨ ਦੀ ਫਿਤਰਤ ਹੁੰਦੀ ਹੈ ਹਰ ਚੀਜ਼ ਤੇ ਕੰਟਰੋਲ ਰੱਖਣ ਦੀ, ਪਰ ਹਕੀਕਤ ਇਹ ਹੈ ਕਿ ਦੁਨੀਆ ਵਿੱਚ ਹਰ ਚੀਜ਼ ਤੇ ਕੰਟਰੋਲ ਕਰ ਪਾਉਣਾ ਨਾਮੁਮਕਿਨ ਹੈ। ਕਈ ਵਾਰੀ ਲੋਕ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ, ਹਾਲਾਤ ਪਲੈਨਿੰਗ ਅਨੁਸਾਰ ਨਹੀਂ ਚੱਲਦੇ, ਤਾਂ ਜੇ ਅਸੀਂ ਹਰ ਵਾਰ ਆਪਣੇ ਆਪ ਨੂੰ ਹੀ ਕੋਸਦੇ ਰਹਿਣਾ, ਤਾਂ ਇਹ ਸਾਡੀ ਮਾਨਸਿਕ ਸਿਹਤ ਤੇ ਬੁਰਾ ਅਸਰ ਪਾਉਂਦਾ ਹੈ। ਇਸ ਦੀ ਥਾਂ ਜੇ ਅਸੀਂ ਇਹ ਮੰਨ ਲਵਾਂ ਕਿ ਕੁਝ ਚੀਜ਼ਾਂ ਸਾਡੇ ਹੱਥ ਵਿੱਚ ਨਹੀਂ ਹਨ ਅਤੇ ਉਹਨਾਂ ਨੂੰ ਛੱਡ ਦੇਵਾਂ, ਤਾਂ ਜ਼ਿੰਦਗੀ ਹੋਰ ਆਸਾਨ ਹੋ ਸਕਦੀ ਹੈ। ਪੁਰਾਣੀਆਂ ਚੋਟਾਂ ਨੂੰ ਜਿਉਂਦੇ ਰੱਖਣਾ ਸਾਡਾ ਮਨ ਅਤੇ ਦਿਲ ਭਾਰ ਨਾਲ ਭਰ ਦਿੰਦਾ ਹੈ। ਕਦੇ ਬਚਪਨ ਵਿੱਚ ਕਿਸੇ ਨੇ ਸਾਡਾ ਮਨ ਦੁਖਾਇਆ, ਕਿਸੇ ਨੇ ਧੋਖਾ ਦਿੱਤਾ ਜਾਂ ਰਿਸ਼ਤੇ ਵਿੱਚ ਦੁੱਖ ਮਿਲਿਆ, ਅਸੀਂ ਇਹ ਸਾਰਾ ਬੋਝ ਸਾਲਾਂ ਤੱਕ ਲੈ ਫਿਰਦੇ ਹਾਂ। ਪਰ ਇਹ ਸੱਚਮੁੱਚ ਸਾਡੀ ਮਦਦ ਕਰਦਾ ਹੈ ਜਾਂ ਸਿਰਫ ਬੋਝ ਬਣ ਜਾਂਦਾ ਹੈ? ਜਦ ਤੱਕ ਅਸੀਂ ਪੁਰਾਣੇ ਜ਼ਖਮਾਂ ਨੂੰ ਫੜੇ ਰੱਖਾਂਗੇ, ਨਵੇਂ ਜ਼ਖਮ ਬਣਦੇ ਰਹਿਣਗੇ। ਇਸ ਲਈ ਸਾਨੂੰ ਮਾਫ਼ ਕਰਨਾ, ਛੱਡਣਾ ਅਤੇ ਅੱਗੇ ਵਧਣਾ ਸਿੱਖਣਾ ਪਵੇਗਾ, ਨਾ ਸਿਰਫ ਹੋਰਾਂ ਲਈ, ਪਰ ਆਪਣੇ ਮਨ ਦੀ ਸ਼ਾਂਤੀ ਲਈ। ਜੇ ਅਸੀਂ ਕਿਸੇ ਖਾਸ ਇਮਤਿਹਾਨ 'ਚ ਫੇਲ ਹੋ ਜਾਈਏ, ਤਾਂ ਅਸੀਂ ਆਪਣੇ ਆਪ ਨੂੰ ਨਾਕਾਮ ਸਮਝਣ ਲੱਗ ਜਾਂਦੇ ਹਾਂ, ਜਾਂ ਜੇਕਰ ਕੋਈ ਰਿਸ਼ਤਾ ਕਾਮਯਾਬ ਨਹੀਂ ਹੋਇਆ, ਤਾਂ ਅਸੀਂ ਸੋਚ ਲੈਂਦੇ ਹਾਂ ਕਿ ਸਾਡੀ ਅੰਦਰ ਹੀ ਕੋਈ ਕਮੀ ਹੈ, ਪਰ ਇਹ ਸੋਚ ਸਾਨੂੰ ਸੀਮਤ ਕਰ ਦਿੰਦੀ ਹੈ। ਸਾਡੀ ਅਸਲੀ ਪਛਾਣ ਕਿਸੇ ਇੱਕ ਨਾਕਾਮੀ ਜਾਂ ਕਾਮਯਾਬੀ ਨਾਲ ਨਹੀਂ ਤੈਅ ਹੁੰਦੀ, ਬਲਕਿ ਅਸੀਂ ਹਰ ਰੋਜ਼ ਆਪਣੇ ਆਪ ਨੂੰ ਨਵੇਂ ਤਰੀਕੇ ਨਾਲ ਢਾਲ ਸਕਦੇ ਹਾਂ। ਜੇਕਰ ਅਸੀਂ ਆਪਣੇ ਆਪ ਨੂੰ ਇੱਕ ਲਚਕੀਲੀ ਪਛਾਣ ਨਾਲ ਦੇਖਣਾ ਸ਼ੁਰੂ ਕਰੀਏ, ਤਾਂ ਅਸੀਂ ਬਦਲਾਅ ਨੂੰ ਆਸਾਨੀ ਨਾਲ ਸਵੀਕਾਰ ਕਰ ਸਕਦੇ ਹਾਂ। ਆਪਣੇ ਆਪ ਨੂੰ ਸਮਝਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਅਸੀਂ ਧਿਆਨ ਦੇਈਏ ਕਿ ਸਾਨੂੰ ਕੀ ਚੀਜ਼ ਖੁਸ਼ ਕਰਦੀ ਹੈ, ਕੀ ਚੀਜ਼ ਦੁਖੀ ਕਰਦੀ ਹੈ, ਕਿਉਂ ਅਸੀਂ ਗੁੱਸੇ 'ਚ ਆ ਜਾਂਦੇ ਹਾਂ। ਇਹ ਸਾਰੇ ਸਵਾਲ ਸਾਨੂੰ ਆਪਣੇ ਅੰਦਰ ਦੇ ਅਧੂਰੇ ਪੱਖਾਂ ਨਾਲ ਮਿਲਵਾਉਂਦੇ ਹਨ। ਜਿੰਨਾ ਅਸੀਂ ਆਪਣੇ ਆਪ ਨੂੰ ਸਮਝਾਂਗੇ, ਉਨਾ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਸਮਝ ਸਕਾਂਗੇ ਅਤੇ ਇਹ ਫੈਸਲਾ ਕਰਨਾ ਆਸਾਨ ਹੋ ਜਾਵੇਗਾ ਕਿ ਕਿਹੜੀਆਂ ਚੀਜ਼ਾਂ ਸਾਡੇ ਕੰਟਰੋਲ ਵਿੱਚ ਹਨ ਅਤੇ ਕਿਹੜੀਆਂ ਛੱਡ ਦੇਣੀਆਂ ਚਾਹੀਦੀਆਂ ਹਨ। ਕੰਟਰੋਲ ਛੱਡਣਾ ਇਹ ਨਹੀਂ ਹੁੰਦਾ ਕਿ ਅਸੀਂ ਜ਼ਿੰਦਗੀ ਨੂੰ ਹਾਲਾਤਾਂ ਤੇ ਛੱਡ ਦਈਏ, ਬਲਕਿ ਇਹ ਹੈ ਕਿ ਅਸੀਂ ਉਹਨਾਂ ਚੀਜ਼ਾਂ ਤੇ ਧਿਆਨ ਦੇਈਏ ਜੋ ਸਾਡੇ ਹੱਥ ਵਿੱਚ ਹਨ, ਬਾਕੀਆਂ ਨੂੰ ਰਲ ਜਾਣ ਦਈਏ। ਜਿਵੇਂ ਕਿ ਜੇ ਬਾਹਰ ਮੀਂਹ ਪੈ ਰਹੀ ਹੋਵੇ, ਤਾਂ ਅਸੀਂ ਮੀਂਹ ਰੋਕ ਨਹੀਂ ਸਕਦੇ, ਪਰ ਛਾਤਾ ਲੈ ਕੇ ਨਿਕਲ ਸਕਦੇ ਹਾਂ। ਇੰਜ ਹੀ ਜੇ ਕੋਈ ਇਨਸਾਨ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਿਹਾ, ਤਾਂ ਉਸ ਨੂੰ ਬਦਲਣ ਦੀ ਬਜਾਏ ਆਪਣੀਆਂ ਉਮੀਦਾਂ ਨੂੰ ਟਾਲ ਸਕਦੇ ਹਾਂ।
ਕਈ ਵਾਰੀ ਅਸੀਂ ਪੂਰਨਤਾ ਦੀ ਲੋੜ ਵਿੱਚ ਆਪਣੇ ਆਪ ਨੂੰ ਤਕਲੀਫ ਦਿੰਦੇ ਰਹਿੰਦੇ ਹਾਂ, ਪਰ ਗਲਤੀਆਂ ਕਰਨਾ ਇਨਸਾਨੀ ਫਿਤਰਤ ਦਾ ਹਿੱਸਾ ਹੈ ਅਤੇ ਸਾਨੂੰ ਆਪਣੀਆਂ ਗਲਤੀਆਂ ਲਈ ਆਪਣੇ ਆਪ ਨੂੰ ਮਾਫ਼ ਕਰਨਾ ਆਉਣਾ ਚਾਹੀਦਾ ਹੈ। ਜੇ ਅਸੀਂ ਹਰ ਗਲਤੀ ਲਈ ਆਪਣੇ ਆਪ ਨੂੰ ਹੀ ਦੋਸ਼ ਦਿੰਦੇ ਰਹਿਣਾ, ਤਾਂ ਅਸੀਂ ਕਦੇ ਵੀ ਆਪਣੀ ਪੂਰੀ ਸੰਭਾਵਨਾ ਤੱਕ ਨਹੀਂ ਪਹੁੰਚ ਸਕਦੇ। ਆਪਣੇ ਆਪ ਨੂੰ ਜਾਣਨਾ ਅਤੇ ਕੰਟਰੋਲ ਛੱਡਣਾ, ਇਹ ਦੋਵੇਂ ਇਕੱਠੇ ਚੱਲਦੇ ਹਨ ਅਤੇ ਜਦੋਂ ਅਸੀਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਜਾਂਦੇ ਹਾਂ, ਤਦੋਂ ਅਸੀਂ ਇਹ ਪਛਾਣ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਸਾਡੇ ਲਈ ਜ਼ਰੂਰੀ ਹਨ ਅਤੇ ਕਿਹੜੀਆਂ ਸਿਰਫ ਇੱਕ ਬੋਝ ਬਣ ਚੁੱਕੀਆਂ ਹਨ। ਜੇ ਕੋਈ ਚੀਜ਼ ਤੁਹਾਨੂੰ ਵਾਰ-ਵਾਰ ਦੁਖੀ ਕਰ ਰਹੀ ਹੈ, ਤਾਂ ਉਸ ਨੂੰ ਛੱਡਣਾ ਹੀ ਸਭ ਤੋਂ ਵਧੀਆ ਰਸਤਾ ਹੁੰਦਾ ਹੈ। ਹਾਲਾਂਕਿ ਇਹ ਆਸਾਨ ਨਹੀਂ ਹੁੰਦਾ, ਪਰ ਜਦੋਂ ਤੁਸੀਂ ਇਹ ਕਰਨਾ ਸਿੱਖ ਲੈਂਦੇ ਹੋ ਤਾਂ ਜ਼ਿੰਦਗੀ ਵਿੱਚ ਇੱਕ ਨਵੀਂ ਊਰਜਾ ਆਉਂਦੀ ਹੈ। ਇਸ ਸਾਰੇ ਪ੍ਰਕਿਰਿਆ ਵਿੱਚ ਸਭ ਤੋਂ ਜ਼ਰੂਰੀ ਗੱਲ ਹੁੰਦੀ ਹੈ ਆਪਣੇ ਆਪ ਤੇ ਭਰੋਸਾ ਕਰਨਾ। ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ, ਤਾਂ ਬਾਹਰੀ ਹਾਲਾਤ ਤੁਹਾਨੂੰ ਵੱਧ ਪ੍ਰਭਾਵਿਤ ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਆਪਣੇ ਰਾਹ ਤੇ ਸਹੀ ਹੋ ਅਤੇ ਹੋਰ ਸਾਰੀਆਂ ਚੀਜ਼ਾਂ ਆਪਣੇ ਆਪ ਠੀਕ ਹੋ ਜਾਣਗੀਆਂ। ਜ਼ਿੰਦਗੀ ਹਮੇਸ਼ਾ ਤੁਹਾਡੇ ਪਲਾਨ ਦੇ ਅਨੁਸਾਰ ਨਹੀਂ ਚੱਲੇਗੀ, ਪਰ ਜੇ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ ਅਤੇ ਕੰਟਰੋਲ ਛੱਡਣਾ ਸਿੱਖ ਗਏ ਹੋ, ਤਾਂ ਤੁਸੀਂ ਹਰ ਹਾਲਤ ਵਿੱਚ ਖੁਸ਼ ਰਹਿ ਸਕਦੇ ਹੋ। ਅਸਲ ਵਿੱਚ ਸਾਨੂੰ ਸਭ ਤੋਂ ਵੱਧ ਤਕਲੀਫ ਸਾਡੇ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਤੋਂ ਹੁੰਦੀ ਹੈ। ਅਸੀਂ ਆਪਣੇ ਵਿਚਾਰਾਂ ਵਿੱਚ ਫਸ ਜਾਂਦੇ ਹਾਂ ਅਤੇ ਉਹਨਾਂ ਨੂੰ ਚੰਗਾ ਜਾਂ ਮਾੜਾ ਲੇਬਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਪਰ ਜੇ ਅਸੀਂ ਆਪਣੇ ਵਿਚਾਰਾਂ ਨੂੰ ਅਤੇ ਭਾਵਨਾਵਾਂ ਨੂੰ ਬਿਨਾਂ ਕਿਸੇ ਜੱਜਮੈਂਟ ਦੇ ਵੇਖੀਏ ਤਾਂ ਕੀ ਹੋਵੇਗਾ? ਇਹ ਤਰੀਕਾ ਸਾਡੀ ਸੋਚ ਨੂੰ ਸ਼ਾਂਤ, ਸਾਫ਼ ਅਤੇ ਸੰਤੁਲਿਤ ਬਣਾ ਸਕਦਾ ਹੈ। ਇਹੀ ਤਰੀਕਾ ਨਾਨ ਜੱਜਮੈਂਟਲ ਅਬਜ਼ਰਵੇਸ਼ਨ ਕਿਹਾ ਜਾਂਦਾ ਹੈ, ਜਦੋਂ ਅਸੀਂ ਆਪਣੇ ਆਪ ਨੂੰ ਬਿਨਾਂ ਕਿਸੇ ਫੈਸਲੇ ਦੇ ਸਿਰਫ ਵੇਖਦੇ ਹਾਂ। ਜਿਵੇਂ ਜਦੋਂ ਕੋਈ ਖਿਆਲ ਆਉਂਦਾ ਹੈ ਤਾਂ ਅਸੀਂ ਉਸ ਨੂੰ ਚੰਗਾ ਜਾਂ ਮਾੜਾ ਕਹਿ ਦਿੰਦੇ ਹਾਂ, ਪਰ ਇਸ ਤਰ੍ਹਾਂ ਅਸੀਂ ਉਸ ਵਿਚਾਰ ਨਾਲ ਉਲਝ ਜਾਂਦੇ ਹਾਂ। ਕਈ ਵਾਰੀ ਅਸੀਂ ਕਿਸੇ ਨੈਗੇਟਿਵ ਥਾਟ ਨੂੰ ਫੜ ਕੇ ਬੈਠ ਜਾਂਦੇ ਹਾਂ ਅਤੇ ਉਹਨਾਂ ਨੂੰ ਦੁਹਰਾਉਂਦੇ ਰਹਿੰਦੇ ਹਾਂ, ਜਿਸ ਨਾਲ ਸਾਡੀ ਮਾਨਸਿਕ ਸਿਹਤ ਤੇ ਅਸਰ ਪੈਂਦਾ ਹੈ। ਪਰ ਜੇ ਅਸੀਂ ਉਹਨਾਂ ਨੂੰ ਕੇਵਲ ਇੱਕ ਦਰਸ਼ਕ ਵਾਂਗ ਦੇਖੀਏ ਤਾਂ ਉਹ ਖਿਆਲ ਆਉਣਗੇ ਅਤੇ ਚਲੇ ਜਾਣਗੇ ਬਿਨਾਂ ਸਾਨੂੰ ਪਰੇਸ਼ਾਨ ਕੀਤੇ। ਸੋਚੋ ਤੁਸੀਂ ਇੱਕ ਨਦੀ ਦੇ ਕਿਨਾਰੇ ਬੈਠੇ ਹੋ, ਪਾਣੀ ਵਗ ਰਿਹਾ ਹੈ, ਪਾਣੀ ਨਾਲ ਕੁਝ ਸੁੱਕੀਆਂ ਪੱਤੀਆਂ, ਕੁਝ ਫੁੱਲ ਤੇ ਕਦੇ-ਕਦੇ ਕੂੜਾ ਵੀ ਆਉਂਦਾ ਹੈ। ਜੇ ਤੁਸੀਂ ਹਰ ਚੀਜ਼ ਨੂੰ ਫੜਨਾ ਸ਼ੁਰੂ ਕਰ ਦਿਓ ਤਾਂ ਤੁਸੀਂ ਫਸ ਜਾਵੋਗੇ, ਪਰ ਜੇ ਤੁਸੀਂ ਸਿਰਫ ਵੇਖਦੇ ਰਹੋ, ਨਾ ਫਸੋ, ਨਾ ਜੱਜ ਕਰੋ, ਤਾਂ ਤੁਸੀਂ ਆਜ਼ਾਦ ਹੋ। ਜਦੋਂ ਤੁਸੀਂ ਸ਼ਾਂਤ ਰਹਿੰਦੇ ਹੋ ਤਾਂ ਤੁਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਨਾਲ ਸਿਰਫ ਦਰਸ਼ਕ ਵਾਂਗ ਵਿਵਹਾਰ ਕਰਦੇ ਹੋ, ਉਹਨਾਂ ਨੂੰ ਆਉਣ ਤੇ ਜਾਣ ਦਿੰਦੇ ਹੋ ਬਿਨਾਂ ਇਹ ਦੱਸੇ ਕਿ ਉਹ ਚੰਗੇ ਹਨ ਜਾਂ ਮਾੜੇ। ਇਹ ਸੁਣਨ ਵਿੱਚ ਆਸਾਨ ਲੱਗਦਾ ਹੈ, ਪਰ ਅਸਲ ਵਿੱਚ ਕਰਨਾ ਥੋੜ੍ਹਾ ਔਖਾ ਹੁੰਦਾ ਹੈ, ਕਿਉਂਕਿ ਸਾਡਾ ਮਨ ਆਦਤਾਂ ਦਾ ਗੁਲਾਮ ਹੈ। ਜਦੋਂ ਵੀ ਕੋਈ ਖਿਆਲ ਆਉਂਦਾ ਹੈ ਤਾਂ ਉਹ ਝੱਟ ਨਾਲ ਉਸ ਨੂੰ ਕਿਸੇ ਨਾ ਕਿਸੇ ਸ਼੍ਰੇਣੀ ਵਿੱਚ ਰੱਖ ਦਿੰਦਾ ਹੈ, ਇਹ ਚੰਗਾ ਹੈ, ਇਹ ਮਾੜਾ ਹੈ, ਇਹ ਚਿੰਤਾ ਦੀ ਗੱਲ ਹੈ ਜਾਂ ਇਹ ਖੁਸ਼ੀ ਦੀ ਗੱਲ।
ਪਰ ਜਦੋਂ ਅਸੀਂ ਨਾਨ ਜਜਮੈਂਟਲ ਆਬਜ਼ਰਵੇਸ਼ਨ ਦੀ ਪ੍ਰੈਕਟਿਸ ਕਰਦੇ ਹਾਂ, ਤਾਂ ਅਸੀਂ ਆਪਣੇ ਮਨ ਨੂੰ ਇਹ ਸਿਖਾਉਂਦੇ ਹਾਂ ਕਿ ਚੀਜ਼ਾਂ ਨੂੰ ਜਿਵੇਂ ਹਨ, ਸਿਰਫ ਉਵੇਂ ਹੀ ਵੇਖੋ। ਜੇਕਰ ਤੁਹਾਡੇ ਮਨ ਵਿੱਚ ਇਹ ਖਿਆਲ ਆਵੇ ਕਿ ਮੈਂ ਕੁਝ ਖਾਸ ਨਹੀਂ ਕਰ ਸਕਿਆ ਜਾਂ ਲੋਕ ਮੇਰੀ ਕਦਰ ਨਹੀਂ ਕਰਦੇ, ਤਾਂ ਆਮ ਤੌਰ ਤੇ ਤੁਸੀਂ ਉਸ ਨੂੰ ਨੈਗੇਟਿਵ ਖਿਆਲ ਮੰਨ ਕੇ ਉਸ ਤੇ ਸੋਚਣਾ ਸ਼ੁਰੂ ਕਰ ਦਿੰਦੇ ਹੋ, ਜੋ ਤੁਹਾਨੂੰ ਉਦਾਸ ਜਾਂ ਗੁੱਸੇ ਵਾਲਾ ਬਣਾ ਸਕਦਾ ਹੈ। ਪਰ ਜੇ ਤੁਸੀਂ ਇਸ ਨੂੰ ਸਿਰਫ ਇੱਕ ਖਿਆਲ ਵਜੋਂ ਦੇਖੋ, ਨਾ ਕਿ ਹਕੀਕਤ ਵਜੋਂ, ਤਾਂ ਇਹ ਸਿਰਫ ਇੱਕ ਬਾਦਲ ਵਾਂਗ ਆਵੇਗਾ ਤੇ ਚਲਾ ਜਾਵੇਗਾ। ਭਾਵਨਾਵਾਂ ਦੇ ਨਾਲ ਵੀ ਇਹੀ ਗੱਲ ਲਾਗੂ ਹੁੰਦੀ ਹੈ। ਜਦੋਂ ਅਸੀਂ ਗੁੱਸਾ, ਦੁੱਖ, ਡਰ ਜਾਂ ਸ਼ਰਮ ਮਹਿਸੂਸ ਕਰਦੇ ਹਾਂ, ਅਸੀਂ ਆਮ ਤੌਰ ਤੇ ਉਸ ਨੂੰ ਮਾੜਾ ਮੰਨ ਕੇ ਦਬਾਉਣ ਜਾਂ ਭੱਜਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨਾਲ ਉਹ ਭਾਵਨਾ ਹੋਰ ਵੱਧ ਜਾਂਦੀ ਹੈ। ਪਰ ਜੇ ਤੁਸੀਂ ਉਸ ਨੂੰ ਸਿਰਫ ਵੇਖੋ, ਮਨ ਵਿੱਚ ਆਉਣ ਦਿਓ ਅਤੇ ਜਾਂਦਿਆਂ ਦੇਖੋ, ਤਾਂ ਉਹ ਤੁਹਾਨੂੰ ਵੱਧ ਪਰੇਸ਼ਾਨ ਨਹੀਂ ਕਰੇਗੀ। ਇਹ ਨਾਨ ਜਜਮੈਂਟਲ ਅਭਿਆਸ ਸਾਡੀ ਇਮੋਸ਼ਨਲ ਕਾਬੂ ਦੀ ਸਮਰੱਥਾ ਨੂੰ ਵਧਾਉਂਦਾ ਹੈ। ਜਦੋਂ ਅਸੀਂ ਆਪਣੀਆਂ ਭਾਵਨਾਵਾਂ ਨੂੰ ਬਿਨਾਂ ਜਜਮੈਂਟ ਦੇਖਣਾ ਸਿੱਖ ਜਾਂਦੇ ਹਾਂ, ਤਾਂ ਅਸੀਂ ਉਹਨਾਂ ਤੇ ਵਧੀਆ ਢੰਗ ਨਾਲ ਕੰਟਰੋਲ ਕਰ ਸਕਦੇ ਹਾਂ। ਉਦਾਹਰਨ ਵਜੋਂ, ਜੇਕਰ ਕਿਸੇ ਸਥਿਤੀ ਵਿੱਚ ਤੁਹਾਨੂੰ ਗੁੱਸਾ ਆ ਰਿਹਾ ਹੈ, ਤਾਂ ਆਮ ਤੌਰ ਤੇ ਤੁਸੀਂ ਜਾਂ ਤਾਂ ਗੁੱਸੇ ਵਿੱਚ ਬਹਿ ਜਾਂਦੇ ਹੋ ਜਾਂ ਉਸ ਨੂੰ ਦਬਾਉਂਦੇ ਹੋ। ਪਰ ਜੇ ਤੁਸੀਂ ਸਿਰਫ ਇਹ ਆਖੋ ਕਿ ਹੁਣੇ ਮੈਨੂੰ ਗੁੱਸਾ ਆ ਰਿਹਾ ਹੈ, ਬਿਨਾਂ ਇਹ ਜੱਜ ਕਰੇ ਕਿ ਇਹ ਚੰਗਾ ਜਾਂ ਮਾੜਾ ਹੈ, ਤਾਂ ਇਹ ਗੁੱਸਾ ਆਪਣੇ ਆਪ ਘੱਟ ਹੋਣ ਲੱਗੇਗਾ। ਇਹੋ ਜਿਹਾ ਨਜ਼ਰੀਆ ਸਾਡੀ ਫੈਸਲਾ ਲੈਣ ਦੀ ਸਮਰੱਥਾ ਨੂੰ ਵੀ ਵਧਾਉਂਦਾ ਹੈ, ਕਿਉਂਕਿ ਜਦੋਂ ਮਨ ਸਾਫ਼ ਹੁੰਦਾ ਹੈ ਅਤੇ ਅਸੀਂ ਆਪਣੇ ਇਮੋਸ਼ਨ ਵਿੱਚ ਫਸੇ ਬਿਨਾਂ ਸੋਚਦੇ ਹਾਂ, ਤਾਂ ਫੈਸਲੇ ਵੱਧ ਸਹੀ ਹੁੰਦੇ ਹਨ। ਮੰਨ ਲਓ ਕਿ ਤੁਸੀਂ ਕਿਸੇ ਰਿਸ਼ਤੇ ਬਾਰੇ ਕੋਈ ਵੱਡਾ ਫੈਸਲਾ ਲੈਣਾ ਚਾਹੁੰਦੇ ਹੋ, ਪਰ ਤੁਹਾਡੇ ਅੰਦਰ ਬਹੁਤ ਸਾਰੀਆਂ ਭਾਵਨਾਵਾਂ ਚੱਲ ਰਹੀਆਂ ਹਨ, ਤਾਂ ਉਹ ਤੁਹਾਨੂੰ ਇਮੋਸ਼ਨਲ ਫੈਸਲਾ ਲੈਣ ਵੱਲ ਧੱਕ ਸਕਦੀਆਂ ਹਨ, ਜੋ ਲੰਬੇ ਸਮੇਂ ਲਈ ਠੀਕ ਨਾ ਹੋਵੇ। ਪਰ ਜੇ ਤੁਸੀਂ ਸਿਰਫ ਇੱਕ ਦਰਸ਼ਕ ਵਾਂਗ ਆਪਣੀਆਂ ਭਾਵਨਾਵਾਂ ਨੂੰ ਵੇਖੋ, ਤਾਂ ਤੁਹਾਡਾ ਫੈਸਲਾ ਹੋਰ ਵੱਧ ਸਮਝਦਾਰ ਹੋ ਸਕਦਾ ਹੈ। ਇਹ ਇੱਕ ਮਾਨਸਿਕ ਕਸਰਤ ਵਾਂਗ ਹੈ, ਜਿਸ ਦੀ ਰੋਜ਼ਾਨਾ ਅਭਿਆਸ ਕਰਨੀ ਲਾਜ਼ਮੀ ਹੈ। ਇਸ ਨੂੰ ਅਪਣਾਉਣ ਲਈ ਕੁਝ ਆਸਾਨ ਤਰੀਕੇ ਹਨ। ਇੱਕ, ਮਾਈਂਡਫੁਲ ਬਰੀਥਿੰਗ। ਜਦੋਂ ਮਨ ਵਿੱਚ ਵਧੇਰੇ ਵਿਚਾਰ ਚੱਲ ਰਹੇ ਹੋਣ, ਤਾਂ ਸਿਰਫ ਆਪਣੇ ਸਾਹਾਂ ਤੇ ਧਿਆਨ ਦਿਓ, ਬਿਨਾਂ ਇਹ ਸੋਚੇ ਕਿ ਉਹ ਚੰਗੇ ਹਨ ਜਾਂ ਮਾੜੇ। ਦੋ, ਜਰਨਲਿੰਗ। ਆਪਣੀਆਂ ਭਾਵਨਾਵਾਂ ਨੂੰ ਲਿਖਣ ਨਾਲ ਉਹਨਾਂ ਨੂੰ ਸਮਝਣਾ ਆਸਾਨ ਹੋ ਜਾਂਦਾ ਹੈ ਅਤੇ ਇਹ ਵੀ ਅਹਿਸਾਸ ਹੁੰਦਾ ਹੈ ਕਿ ਉਹ ਸਿਰਫ ਇੱਕ ਖਿਆਲ ਜਾਂ ਭਾਵਨਾ ਹਨ, ਕੋਈ ਹਕੀਕਤ ਨਹੀਂ। ਤਿੰਨ, ਨੇਚਰ ਆਬਜ਼ਰਵੇਸ਼ਨ। ਕੁਦਰਤ ਦੀ ਚੁੱਪਚਾਪ ਨਿਰੀਖਣ ਕਰਨਾ, ਜਿਵੇਂ ਕਿ ਆਕਾਸ਼ ਦੇ ਰੰਗ, ਪੱਤਿਆਂ ਦੀ ਹਿਲਨ ਜਾਂ ਪੰਛੀਆਂ ਦੀ ਆਵਾਜ਼, ਮਨ ਨੂੰ ਸ਼ਾਂਤ ਕਰਦਾ ਹੈ। ਚਾਰ, ਮੈਡੀਟੇਸ਼ਨ। ਹਰ ਰੋਜ਼ ਦਸ ਪੰਦਰਾਂ ਮਿੰਟ ਧਿਆਨ ਕਰਨਾ, ਜਿਸ ਵਿੱਚ ਸਿਰਫ ਆਪਣੇ ਮਨ ਦੇ ਵਿਚਾਰਾਂ ਨੂੰ ਬਿਨਾਂ ਜੱਜ ਕੀਤੇ ਵੇਖਣਾ ਸਿੱਖੋ। ਜਦੋਂ ਅਸੀਂ ਨਾਨ ਜੱਜਮੈਂਟਲ ਆਬਜ਼ਰਵੇਸ਼ਨ ਦੀ ਅਭਿਆਸ ਕਰਦੇ ਹਾਂ, ਤਾਂ ਅਸੀਂ ਹੌਲੀ-ਹੌਲੀ ਸਮਝਦੇ ਹਾਂ ਕਿ ਅਸੀਂ ਆਪਣੇ ਵਿਚਾਰ ਜਾਂ ਭਾਵਨਾਵਾਂ ਨਹੀਂ ਹਾਂ, ਉਹ ਸਿਰਫ ਇੱਕ ਆਉਣ ਜਾਂ ਜਾਣ ਵਾਲਾ ਤਜਰਬਾ ਹਨ। ਇਸ ਤਰੀਕੇ ਨਾਲ ਜ਼ਿੰਦਗੀ ਵਿੱਚ ਹੋਰ ਵੱਧ ਸ਼ਾਂਤੀ, ਸਥਿਰਤਾ ਅਤੇ ਸਮਝਦਾਰੀ ਆਉਂਦੀ ਹੈ। ਤਾਂ ਅਗਲੀ ਵਾਰੀ ਜਦੋਂ ਕੋਈ ਖਿਆਲ ਜਾਂ ਭਾਵਨਾ ਆਵੇ, ਤਾਂ ਉਸ ਨੂੰ ਫੜਨ ਜਾਂ ਜੱਜ ਕਰਨ ਦੀ ਥਾਂ ਸਿਰਫ ਵੇਖੋ, ਜਿਵੇਂ ਕਿ ਤੁਸੀਂ ਕੋਈ ਫਿਲਮ ਦੇਖ ਰਹੇ ਹੋ। ਜਦੋਂ ਤੁਸੀਂ ਇਹ ਕਰਦੇ ਹੋ, ਤਾਂ ਤੁਹਾਨੂੰ ਅੰਦਰੋਂ ਇੱਕ ਅਲੱਗ ਹੀ ਤਰ੍ਹਾਂ ਦੀ ਆਜ਼ਾਦੀ ਅਤੇ ਆਰਾਮ ਮਹਿਸੂਸ ਹੁੰਦਾ ਹੈ।
ਇਹ ਸਾਰੇ ਨੈਗੇਟਿਵ ਬਿਲੀਫ ਅਸਲ ਵਿੱਚ ਸਾਡੇ ਆਪਣੇ ਹੀ ਮਨ ਦੇ ਬਣਾਏ ਹੋਏ ਹੁੰਦੇ ਹਨ, ਜੋ ਬਚਪਨ ਤੋਂ ਲੈ ਕੇ ਸਮਾਜ, ਪਰਿਵਾਰ, ਦੋਸਤਾਂ ਅਤੇ ਆਪਣੇ ਤਜਰਬਿਆਂ ਰਾਹੀਂ ਬਣਦੇ ਹਨ। ਕੁਝ ਬਿਲੀਫਸ ਸਾਨੂੰ ਅੱਗੇ ਵਧਣ ਵਿੱਚ ਮਦਦ ਕਰਦੇ ਹਨ, ਪਰ ਬਹੁਤੇ ਅਜਿਹੇ ਹੁੰਦੇ ਹਨ ਜੋ ਸਾਨੂੰ ਅੰਦਰੋਂ ਕਮਜ਼ੋਰ ਕਰ ਦਿੰਦੇ ਹਨ। ਇਹ ਬਿਲੀਫ ਅਜਿਹੇ ਢੰਗ ਨਾਲ ਸਾਡੇ ਦਿਮਾਗ ਵਿੱਚ ਵਸ ਜਾਂਦੇ ਹਨ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਇਹੀ ਸਾਡੀ ਐਂਜ਼ਾਇਟੀ, ਓਵਰਥਿੰਕਿੰਗ ਤੇ ਲੋ ਕਾਨਫੀਡੈਂਸ ਦੀ ਜੜ੍ਹ ਹਨ। ਜਦੋਂ ਅਸੀਂ ਕੁਝ ਨਵਾਂ ਕਰਨ ਦੀ ਸੋਚਦੇ ਹਾਂ ਜਾਂ ਕਿਸੇ ਮੁਸ਼ਕਲ ਹਾਲਤ ਵਿੱਚ ਹੁੰਦੇ ਹਾਂ, ਤਾਂ ਇਹ ਨੈਗੇਟਿਵ ਖਿਆਲ ਆਉਂਦੇ ਹਨ, ਜਿਵੇਂ ਮੈਂ ਕਦੇ ਕਾਮਯਾਬ ਨਹੀਂ ਹੋ ਸਕਦਾ, ਲੋਕ ਮੈਨੂੰ ਪਸੰਦ ਨਹੀਂ ਕਰਦੇ, ਜਾਂ ਮੈਂ ਇੰਨਾ ਚੰਗਾ ਨਹੀਂ ਹਾਂ ਜਿੰਨਾ ਹੋਣਾ ਚਾਹੀਦਾ ਸੀ। ਇਹ ਖਿਆਲ ਹਕੀਕਤ ਨਹੀਂ ਹੁੰਦੇ, ਸਗੋਂ ਸਿਰਫ ਮਨ ਦੀ ਬਣਾਈ ਕਹਾਣੀਆਂ ਹੁੰਦੀਆਂ ਹਨ। ਜੇ ਅਸੀਂ ਇਹਨਾਂ ਬਿਲੀਫਸ ਨੂੰ ਚੈਲੰਜ ਕਰੀਏ, ਆਪਣੇ ਆਪ ਤੋਂ ਪੁੱਛੀਏ ਕਿ ਕੀ ਇਹ ਸੱਚੀ ਗੱਲ ਹੈ, ਕੀ ਮੇਰੇ ਕੋਲ ਕੋਈ ਸਬੂਤ ਹੈ, ਤਾਂ ਅਸੀਂ ਵੇਖਾਂਗੇ ਕਿ ਇਹ ਸਿਰਫ ਡਰ ਹਨ ਜੋ ਦਿਮਾਗ ਨੇ ਪੈਦਾ ਕੀਤੇ ਹਨ। ਜੇ ਕਿਸੇ ਨੇ ਮਨ ਵਿੱਚ ਇਹ ਬੈਠਾ ਲਿਆ ਕਿ ਮੈਂ ਕਦੇ ਵੀ ਚੰਗਾ ਨਹੀਂ ਕਰ ਸਕਦਾ, ਤਾਂ ਉਹ ਨਾ ਹੀ ਕੋਸ਼ਿਸ਼ ਕਰੇਗਾ, ਜਾਂ ਜੇ ਕਰੇਗਾ ਵੀ ਤਾਂ ਕਾਨਫੀਡੈਂਸ ਨਾਲ ਨਹੀਂ। ਪਰ ਜੇ ਉਹ ਇਹ ਸੋਚੇ ਕਿ ਕੀ ਇਹ ਸੱਚੀ ਗੱਲ ਹੈ, ਤਾਂ ਸ਼ਾਇਦ ਉਸ ਨੂੰ ਯਾਦ ਆ ਜਾਏ ਕਿ ਉਹ ਪਹਿਲਾਂ ਵੀ ਕਈ ਵਾਰ ਵਧੀਆ ਕਰ ਚੁੱਕਾ ਹੈ, ਪਰ ਦਿਮਾਗ ਸਿਰਫ ਨਾਕਾਮੀਆਂ ਨੂੰ ਜ਼ਿਆਦਾ ਯਾਦ ਰੱਖਦਾ ਹੈ। ਇਹੋ ਜਿਹਾ ਨੈਗੇਟਿਵ ਬਿਲੀਫਸ ਐਂਜ਼ਾਇਟੀ ਵਧਾਉਂਦੇ ਹਨ, ਜਿਵੇਂ ਕਿ ਜੇ ਮੈਂ ਕਿਸੇ ਨਾਲ ਗੱਲ ਕਰਾਂਗਾ ਤਾਂ ਉਹ ਮੈਨੂੰ ਜੱਜ ਕਰਨਗੇ, ਤਾਂ ਹਰ ਵਾਰੀ ਕਿਸੇ ਨਵੇਂ ਇਨਸਾਨ ਨਾਲ ਗੱਲ ਕਰਨ ਦੀ ਸੋਚ ਤੇ ਦਿਮਾਗ ਓਵਰਥਿੰਕ ਕਰਨਾ ਸ਼ੁਰੂ ਕਰ ਦਿੰਦਾ ਹੈ। ਜਦੋਂ ਸਾਡੇ ਮਨ ਵਿੱਚ ਇਹ ਖਿਆਲ ਆਉਂਦੇ ਹਨ ਕਿ ਕੀ ਮੈਂ ਠੀਕ ਗੱਲ ਕੀਤੀ, ਸ਼ਾਇਦ ਮੈਂ ਕੁਝ ਗਲਤ ਕਿਹਾ, ਜਾਂ ਉਹਨਾਂ ਨੂੰ ਮੇਰੀ ਗੱਲ ਪਸੰਦ ਨਹੀਂ ਆਈ, ਤਾਂ ਇਹ ਥਾਟਸ ਸਾਡੇ ਅੰਦਰ ਡਰ ਤੇ ਘਬਰਾਹਟ ਪੈਦਾ ਕਰਦੇ ਹਨ। ਪਰ ਜੇ ਅਸੀਂ ਇਹਨਾਂ ਬਿਲੀਫਸ ਨੂੰ ਚੈਲੰਜ ਕਰੀਏ, ਜਿਵੇਂ ਕਿ ਕੀ ਹਰ ਕੋਈ ਮੈਨੂੰ ਜੱਜ ਕਰਨ ਲਈ ਹੀ ਬੈਠਾ ਹੈ, ਜਾਂ ਕੀ ਮੇਰੀ ਜ਼ਿੰਦਗੀ ਵਿੱਚ ਅਜਿਹੇ ਲੋਕ ਨਹੀਂ ਮਿਲੇ ਜੋ ਮੈਨੂੰ ਪਸੰਦ ਕਰਦੇ ਸਨ, ਤਾਂ ਸਾਨੂੰ ਅਹਿਸਾਸ ਹੋਵੇਗਾ ਕਿ ਇਹ ਸਿਰਫ ਝੂਠੇ ਡਰ ਹਨ। ਜਦੋਂ ਅਸੀਂ ਨੈਗੇਟਿਵ ਬਿਲੀਫਸ ਨੂੰ ਵਾਰ-ਵਾਰ ਸੋਚਦੇ ਹਾਂ, ਤਾਂ ਸਾਡਾ ਦਿਮਾਗ ਉਹਨਾਂ ਨੂੰ ਸੱਚ ਮੰਨ ਲੈਂਦਾ ਹੈ ਅਤੇ ਇਹ ਸਾਡੀ ਸੋਚ ਦਾ ਹਿੱਸਾ ਬਣ ਜਾਂਦੇ ਹਨ। ਪਰ ਨਿਊਰੋਸਾਇੰਸ ਅਨੁਸਾਰ ਸਾਡਾ ਦਿਮਾਗ ਲਚਕੀਲਾ ਹੁੰਦਾ ਹੈ, ਜਿਸ ਨੂੰ ਨਿਊਰੋਪਲਾਸਟਿਸਿਟੀ ਕਹਿੰਦੇ ਹਨ, ਜਿਸ ਦਾ ਮਤਲਬ ਇਹ ਹੈ ਕਿ ਅਸੀਂ ਆਪਣੀ ਸੋਚ ਨੂੰ ਬਦਲ ਕੇ ਨਵਾਂ ਮਾਈਂਡਸੈਟ ਤਿਆਰ ਕਰ ਸਕਦੇ ਹਾਂ। ਇਹ ਕਰਨ ਲਈ ਸਾਡੇ ਲਈ ਸਭ ਤੋਂ ਪਹਿਲਾਂ ਆਪਣੀਆਂ ਨਕਾਰਾਤਮਕ ਸੋਚਾਂ ਨੂੰ ਪਛਾਣਨਾ ਜ਼ਰੂਰੀ ਹੁੰਦਾ ਹੈ। ਜਦ ਵੀ ਕੋਈ ਡਰਾਉਣੀ ਜਾਂ ਰੋਕਣ ਵਾਲੀ ਸੋਚ ਆਵੇ, ਉਸ ਨੂੰ ਲਿਖ ਲਵੋ ਤੇ ਪੁੱਛੋ, ਇੱਕ, ਕੀ ਇਹ ਬਿਲੀਫ ਸੱਚ ਹੈ? ਦੋ, ਕੀ ਇਸ ਦਾ ਕੋਈ ਸਬੂਤ ਹੈ ਜਾਂ ਇਹ ਸਿਰਫ ਮੇਰਾ ਡਰ ਹੈ? ਤਿੰਨ, ਕੀ ਮੈਂ ਇਸ ਨੂੰ ਕਿਸੇ ਹੋਰ ਨਜ਼ਰੀਏ ਨਾਲ ਦੇਖ ਸਕਦਾ ਹਾਂ? ਚਾਰ, ਜੇ ਮੇਰਾ ਕੋਈ ਦੋਸਤ ਇਸ ਹਾਲਤ ਵਿੱਚ ਹੋਵੇ ਤਾਂ ਮੈਂ ਉਸ ਨੂੰ ਕੀ ਸਲਾਹ ਦਿੰਦਾ? ਜਿਵੇਂ ਜੇ ਤੇਰੇ ਮਨ ਵਿੱਚ ਇਹ ਬਿਲੀਫ ਹੈ ਕਿ ਮੈਂ ਕਦੇ ਲੀਡਰ ਨਹੀਂ ਬਣ ਸਕਦਾ ਕਿਉਂਕਿ ਮੈਂ ਇੰਟਰੋਵਰਟ ਹਾਂ, ਤਾਂ ਸੋਚ ਕਿ ਕੀ ਹਰ ਲੀਡਰ ਐਕਸਟ੍ਰੋਵਰਟ ਹੁੰਦਾ ਹੈ? ਸਟੀਵ ਜੌਬਸ ਜਾਂ ਮਾਰਕ ਜ਼ਕਰਬਰਗ ਵਰਗੇ ਕਈ ਇੰਟਰੋਵਰਟ ਵੀ ਵੱਡੇ ਲੀਡਰ ਬਣੇ। ਜਦੋਂ ਤੂੰ ਇਹ ਬਿਲੀਫ ਚੈਲੰਜ ਕਰੇਗਾ, ਤੈਨੂੰ ਲੱਗੇਗਾ ਕਿ ਇਹ ਸਿਰਫ ਦਿਮਾਗ ਦਾ ਬਣਾਇਆ ਡਰ ਸੀ। ਇਹਨਾਂ ਨੈਗੇਟਿਵ ਬਿਲੀਫਸ ਨੂੰ ਬਦਲਣ ਲਈ ਪਾਜ਼ਿਟਿਵ ਬਿਲੀਫ ਬਣਾਉਣੇ ਪੈਂਦੇ ਹਨ, ਜਿਵੇਂ ਕਿ ਮੈਂ ਕਦੇ ਕੁਝ ਵੱਡਾ ਨਹੀਂ ਕਰ ਸਕਦਾ ਦੀ ਥਾਂ ਜੇ ਮੈਂ ਕੋਸ਼ਿਸ਼ ਕਰਾਂ ਤਾਂ ਮੈਂ ਬਹੁਤ ਕੁਝ ਕਰ ਸਕਦਾ ਹਾਂ।
ਇਸ ਨੂੰ ਵਾਰ-ਵਾਰ ਦੁਹਰਾ, ਜਦ ਤੱਕ ਦਿਮਾਗ ਇਸ ਨੂੰ ਸੱਚ ਮੰਨਣਾ ਸ਼ੁਰੂ ਨਾ ਕਰ ਦੇਵੇ। ਇਸ ਲਈ ਐਫਰਮੇਸ਼ਨਸ ਬਹੁਤ ਲਾਭਦਾਇਕ ਹੁੰਦੀਆਂ ਹਨ। ਜਦ ਤੂੰ ਆਪਣੀ ਸੋਚ ਨੂੰ ਪੋਜ਼ਿਟਿਵ ਬਿਲੀਫ ਨਾਲ ਭਰਨਾ ਸ਼ੁਰੂ ਕਰੇਂਗਾ, ਤਾਂ ਤੇਰਾ ਸਬਕੌਂਸ਼ੀਅਸ ਮਾਈਂਡ ਵੀ ਇਹਨਾਂ ਨੂੰ ਮੰਨਣ ਲੱਗ ਪਵੇਗਾ। ਜਿਵੇਂ ਕਿ ਮੈਂ ਆਪਣੇ ਡਰ ਤੋਂ ਵੱਡਾ ਹਾਂ, ਮੈਂ ਆਪਣੀ ਸੋਚ ਬਦਲ ਸਕਦਾ ਹਾਂ, ਮੈਂ ਕੌਨਫੀਡੈਂਟ ਹਾਂ, ਮੈਂ ਸਫਲਤਾ ਹਾਸਲ ਕਰਨ ਦੀ ਤਾਕਤ ਰੱਖਦਾ ਹਾਂ। ਅਜਿਹੀਆਂ ਐਫਰਮੇਸ਼ਨਸ ਨੂੰ ਹਰ ਰੋਜ਼ ਸਵੇਰੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਦੁਹਰਾਉਣ ਦੀ ਆਦਤ ਪਾ ਲਓ। ਇਹ ਤੁਹਾਡੇ ਦਿਮਾਗ ਵਿੱਚ ਨਵੇਂ ਪੋਜ਼ਿਟਿਵ ਪੈਟਰਨ ਬਣਾਉਣ ਵਿੱਚ ਮਦਦ ਕਰੇਗਾ। ਮਾਈਂਡਫੁਲਨੈਸ ਵੀ ਇੱਕ ਬਹੁਤ ਹੀ ਵਧੀਆ ਤਰੀਕਾ ਹੈ ਨਕਾਰਾਤਮਕ ਬਿਲੀਫਸ ਨੂੰ ਬਦਲਣ ਦਾ, ਜਿਸ ਵਿੱਚ ਤੁਸੀਂ ਆਪਣੇ ਥਾਟਸ ਨੂੰ ਬਿਨਾਂ ਜੱਜ ਕੀਤੇ ਸਿਰਫ ਆਬਜ਼ਰਵ ਕਰਦੇ ਹੋ ਅਤੇ ਸਮਝਦੇ ਹੋ ਕਿ ਇਹ ਸਿਰਫ ਵਿਚਾਰ ਹਨ, ਕੋਈ ਹਕੀਕਤ ਨਹੀਂ। ਜਦੋਂ ਤੁਸੀਂ ਇਹ ਪ੍ਰੈਕਟਿਸ ਕਰਦੇ ਹੋ, ਤੁਹਾਡੀ ਅਵੇਅਰਨੈਸ ਵੱਧਦੀ ਹੈ ਤੇ ਤੁਸੀਂ ਆਪਣੇ ਦਿਮਾਗ ਨੂੰ ਹੋਰ ਜ਼ਿਆਦਾ ਸੁਚੇਤ ਢੰਗ ਨਾਲ ਕੰਟਰੋਲ ਕਰ ਸਕਦੇ ਹੋ। ਇੱਕ ਹੋਰ ਤਰੀਕਾ ਹੈ ਆਪਣੇ ਆਪ ਨੂੰ ਪੋਜ਼ਿਟਿਵ ਲੋਕਾਂ ਨਾਲ ਘਿਰਨਾ, ਕਿਉਂਕਿ ਜਿਨ੍ਹਾਂ ਲੋਕਾਂ ਨਾਲ ਤੁਸੀਂ ਵਧੇਰੇ ਸਮਾਂ ਬਿਤਾਉਂਦੇ ਹੋ, ਉਹ ਤੁਹਾਡੀ ਸੋਚ ਉੱਤੇ ਡਾਇਰੈਕਟ ਅਸਰ ਪਾਉਂਦੇ ਹਨ। ਜੇਕਰ ਤੁਸੀਂ ਨਕਾਰਾਤਮਕ ਸੋਚ ਵਾਲਿਆਂ ਦੇ ਵਿਚਕਾਰ ਰਹੋਗੇ, ਤਾਂ ਤੁਹਾਡੀ ਸੋਚ ਵੀ ਉਹੋ ਜਿਹੀ ਬਣ ਜਾਵੇਗੀ, ਪਰ ਜੇ ਤੁਸੀਂ ਪੋਜ਼ਿਟਿਵ ਤੇ ਇਨਸਪਾਇਰਿੰਗ ਲੋਕਾਂ ਨਾਲ ਰਹੋਗੇ, ਤਾਂ ਤੁਸੀਂ ਵੀ ਆਤਮ ਵਿਸ਼ਵਾਸ ਨਾਲ ਭਰ ਜਾਵੋਗੇ। ਜਦੋਂ ਵੀ ਕੋਈ ਨਕਾਰਾਤਮਕ ਬਿਲੀਫ ਤੁਹਾਨੂੰ ਫੜਨ ਦੀ ਕੋਸ਼ਿਸ਼ ਕਰੇ, ਤਾਂ ਉਸ ਨੂੰ ਐਕਸ਼ਨ ਨਾਲ ਚੈਲੰਜ ਕਰੋ। ਜਿਵੇਂ ਕਿ ਜੇ ਤੁਸੀਂ ਸੋਚਦੇ ਹੋ ਕਿ ਮੈਂ ਪਬਲਿਕ ਸਪੀਕਿੰਗ ਨਹੀਂ ਕਰ ਸਕਦਾ, ਤਾਂ ਛੋਟੇ ਕਦਮ ਚੁੱਕੋ। ਪਹਿਲਾਂ ਦੋਸਤਾਂ ਸਾਹਮਣੇ ਬੋਲੋ, ਫਿਰ ਛੋਟੇ ਗਰੁੱਪ ਵਿੱਚ ਅਤੇ ਹੌਲੀ-ਹੌਲੀ ਵੱਡੇ ਸਟੇਜ ਉੱਤੇ। ਜਦ ਤੁਸੀਂ ਐਕਸ਼ਨ ਲੈਂਦੇ ਹੋ, ਤਾਂ ਦਿਮਾਗ ਪੁਰਾਣੇ ਬਿਲੀਫ ਨੂੰ ਛੱਡ ਕੇ ਨਵੇਂ ਬਿਲੀਫ ਨੂੰ ਅਪਣਾ ਲੈਂਦਾ ਹੈ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ, ਇਹ ਇੱਕ ਲੰਮਾ ਪ੍ਰੋਸੈਸ ਹੈ, ਪਰ ਜੇ ਤੁਸੀਂ ਇਸ ਨੂੰ ਗੰਭੀਰਤਾ ਨਾਲ ਲਓਗੇ ਤੇ ਰੋਜ਼ਾਨਾ ਪ੍ਰੈਕਟਿਸ ਕਰੋਗੇ, ਤਾਂ ਤੁਹਾਡਾ ਮਾਈਂਡਸੈਟ ਬਦਲਣਾ ਸ਼ੁਰੂ ਹੋ ਜਾਵੇਗਾ, ਐਂਜ਼ਾਇਟੀ ਤੇ ਓਵਰਥਿੰਕਿੰਗ ਘਟੇਗੀ ਤੇ ਤੁਹਾਨੂੰ ਹੋਰ ਪੋਜ਼ਿਟਿਵਿਟੀ ਤੇ ਕੌਨਫੀਡੈਂਸ ਮਹਿਸੂਸ ਹੋਵੇਗਾ। ਇਸ ਲਈ ਅਗਲੀ ਵਾਰੀ ਜਦੋਂ ਕੋਈ ਨਕਾਰਾਤਮਕ ਥਾਟ ਆਵੇ, ਤਾਂ ਉਸ ਨੂੰ ਸਵਾਲਾਂ ਨਾਲ ਚੈਲੰਜ ਕਰਨਾ ਨਾ ਭੁੱਲਣਾ। ਉਸ ਨੂੰ ਸੱਚ ਨਾ ਮੰਨ ਲੈਣਾ, ਸਗੋਂ ਉਸ ਨੂੰ ਗਲਤ ਸਾਬਤ ਕਰਕੇ ਦਿਖਾਓ। ਜਦੋਂ ਤੁਸੀਂ ਇਹ ਕਰਨ ਲੱਗ ਪਵੋਗੇ, ਤਾਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਤੁਸੀਂ ਆਪਣੀ ਸੋਚ ਬਦਲ ਸਕਦੇ ਹੋ ਅਤੇ ਜਦੋਂ ਸੋਚ ਬਦਲਦੀ ਹੈ, ਤਾਂ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ। ਸਾਡਾ ਦਿਮਾਗ ਹਰ ਵੇਲੇ ਹਜ਼ਾਰਾਂ ਥਾਟਸ ਨਾਲ ਭਰਿਆ ਰਹਿੰਦਾ ਹੈ, ਕਦੇ ਅਧੂਰੇ ਕੰਮ ਦੀ ਚਿੰਤਾ, ਕਦੇ ਪੁਰਾਣੀਆਂ ਯਾਦਾਂ, ਕਦੇ ਭਵਿੱਖ ਦਾ ਡਰ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਦਿਮਾਗ ਤੇ ਭਾਰੀ ਬੋਝ ਬਣ ਜਾਂਦੀਆਂ ਹਨ ਅਤੇ ਅਸੀਂ ਐਂਜ਼ਾਇਟੀ ਮਹਿਸੂਸ ਕਰਨ ਲੱਗਦੇ ਹਾਂ। ਜਦੋਂ ਅਸੀਂ ਫੋਕਸ ਨਹੀਂ ਕਰ ਪਾਉਂਦੇ, ਤਾਂ ਸਾਡਾ ਦਿਮਾਗ ਇੱਕ ਅਜੀਬ ਜਿਹਾ ਮੈਂਟਲ ਕਲਟਰ ਬਣਾਉਂਦਾ ਹੈ ਜੋ ਸਾਨੂੰ ਉਲਝਾ ਕੇ ਰੱਖਦਾ ਹੈ। ਇਸ ਕਲਟਰ ਨੂੰ ਸਾਫ਼ ਕਰਨ ਲਈ ਇੱਕ ਬਹੁਤ ਹੀ ਸਧਾਰਨ ਪਰ ਪਾਵਰਫੁਲ ਤਰੀਕਾ ਹੈ ਬ੍ਰੇਨ ਡੰਪਿੰਗ। ਇਹ ਇੱਕ ਐਸੀ ਟੈਕਨੀਕ ਹੈ ਜਿਸ ਵਿੱਚ ਅਸੀਂ ਆਪਣੇ ਦਿਮਾਗ ਵਿੱਚ ਚੱਲ ਰਹੀ ਹਰ ਗੱਲ ਨੂੰ ਬਿਨਾਂ ਕਿਸੇ ਰੋਕ ਟੋਕ ਦੇ ਕਾਗਜ਼ ਉੱਤੇ ਲਿਖ ਦਿੰਦੇ ਹਾਂ।
ਇਹ ਕਰਕੇ ਦਿਮਾਗ ਹਲਕਾ ਹੋ ਜਾਂਦਾ ਹੈ, ਜਜ਼ਬਾਤ ਬਾਹਰ ਨਿਕਲ ਜਾਂਦੇ ਹਨ ਤੇ ਸਾਨੂੰ ਕਲੀਅਰਟੀ ਮਿਲਦੀ ਹੈ। ਸੋਚੋ, ਜੇਕਰ ਤੁਹਾਡਾ ਦਿਮਾਗ ਇੱਕ ਕਮਰੇ ਵਰਗਾ ਹੋਵੇ ਜਿਸ ਵਿੱਚ ਹਰ ਪਾਸੇ ਸਮਾਨ ਬਿਖਰਾ ਹੋਵੇ, ਤਾਂ ਤੁਸੀਂ ਉੱਥੇ ਕਿੰਨਾ ਅਨਕੰਫਰਟੇਬਲ ਮਹਿਸੂਸ ਕਰੋਗੇ। ਪਰ ਜੇ ਤੁਸੀਂ ਉਸ ਕਮਰੇ ਦੀ ਸਫਾਈ ਕਰ ਦਿਓ, ਊਣੇ ਪੁਣੇ ਸਮਾਨ ਨੂੰ ਕੱਢ ਦਿਓ ਤੇ ਹਰ ਚੀਜ਼ ਠੀਕ ਢੰਗ ਨਾਲ ਰੱਖ ਦਿਓ, ਤਾਂ ਉਹ ਜਗ੍ਹਾ ਸਾਫ਼, ਖੁੱਲ੍ਹੀ ਤੇ ਆਰਾਮਦਾਇਕ ਲੱਗੇਗੀ। ਬਰੇਨ ਡੰਪਿੰਗ ਵੀ ਇਹੀ ਕੰਮ ਕਰਦੀ ਹੈ, ਪਰ ਇਹ ਦਿਮਾਗ ਦੇ ਕਮਰੇ ਨੂੰ ਸਾਫ਼ ਕਰਦੀ ਹੈ। ਜਦੋਂ ਅਸੀਂ ਕਿਸੇ ਚਿੰਤਾ ਜਾਂ ਤਣਾਅ ਵਿੱਚ ਹੁੰਦੇ ਹਾਂ ਤਾਂ ਦਿਮਾਗ ਇੱਕੋ ਗੱਲ ਨੂੰ ਵਾਰ-ਵਾਰ ਰਿਪੀਟ ਕਰਦਾ ਹੈ, ਜਿਵੇਂ ਕਿਸੇ ਜ਼ਰੂਰੀ ਪ੍ਰੋਜੈਕਟ ਦੀ ਡੈਡਲਾਈਨ, ਨਾਲ-ਨਾਲ ਘਰੇਲੂ ਕੰਮ, ਪੁਰਾਣੇ ਅਣਸੁਲਝੇ ਮਸਲੇ ਜਾਂ ਕੋਈ ਨਿੱਜੀ ਤਣਾਅ। ਇਹ ਸਭ ਕੁਝ ਸੋਚਦੇ ਹੋਏ ਦਿਮਾਗ ਓਵਰਲੋਡ ਹੋ ਜਾਂਦਾ ਹੈ, ਪਰ ਜੇ ਤੁਸੀਂ ਇਹ ਸਾਰੀਆਂ ਗੱਲਾਂ ਲਿਖ ਦਿਓ ਤਾਂ ਦਿਮਾਗ ਰਿਲੈਕਸ ਕਰ ਜਾਂਦਾ ਹੈ। ਇਹ ਐਸਾ ਹੀ ਹੈ ਜਿਵੇਂ ਲੈਪਟਾਪ ਦੀ ਰੈਮ ਨੂੰ ਖਾਲੀ ਕਰਨਾ। ਜਦ ਤੱਕ ਫਾਲਤੂ ਫਾਈਲਾਂ ਹੁੰਦੀਆਂ ਹਨ ਤੱਕ ਤੱਕ ਸਿਸਟਮ ਸਲੋ ਹੋ ਜਾਂਦਾ ਹੈ, ਪਰ ਜਿਵੇਂ ਹੀ ਉਹਨਾਂ ਨੂੰ ਹਟਾਇਆ ਜਾਂਦਾ ਹੈ, ਸਿਸਟਮ ਤੇਜ਼ੀ ਨਾਲ ਚੱਲਣ ਲੱਗਦਾ ਹੈ। ਬਰੇਨ ਡੰਪਿੰਗ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਅਸੀਂ ਆਪਣੇ ਨੈਗੇਟਿਵ ਇਮੋਸ਼ਨਸ ਨੂੰ ਇਫੈਕਟਿਵਲੀ ਬਾਹਰ ਕੱਢ ਸਕਦੇ ਹਾਂ। ਜਦੋਂ ਵੀ ਤੁਸੀਂ ਤਣਾਅ ਜਾਂ ਐਂਜ਼ਾਇਟੀ ਮਹਿਸੂਸ ਕਰੋ, ਇੱਕ ਨੋਟਬੁੱਕ ਚੁੱਕੋ ਤੇ ਲਿਖਣਾ ਸ਼ੁਰੂ ਕਰ ਦਿਓ, ਜੋ ਕੁਝ ਵੀ ਦਿਮਾਗ ਵਿੱਚ ਚੱਲ ਰਿਹਾ ਹੈ, ਬਿਨਾਂ ਸੋਚੇ ਤੇ ਬਿਨਾਂ ਫਿਲਟਰ ਕੀਤੇ। ਇਹ ਲਾਜ਼ਮੀ ਨਹੀਂ ਕਿ ਤੁਸੀਂ ਵਧੀਆ ਤਰੀਕੇ ਨਾਲ ਲਿਖੋ ਜਾਂ ਪਰਿਪੱਕਵ ਸੈਂਟੈਂਸ ਬਣਾਓ, ਬਸ ਜੋ ਅੰਦਰ ਚੱਲ ਰਿਹਾ ਹੈ ਉਹ ਬਾਹਰ ਆਉਣਾ ਚਾਹੀਦਾ ਹੈ। ਬਰੇਨ ਡੰਪਿੰਗ ਇੱਕ ਐਸੀ ਤਕਨੀਕ ਹੈ ਜੋ ਸਾਡੇ ਸਬਕਾਂਸ਼ਸ ਮਾਈਂਡ ਨੂੰ ਕਲੀਅਰ ਕਰਨ ਵਿੱਚ ਵੀ ਮਦਦ ਕਰਦੀ ਹੈ। ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਅਸਲ ਵਿੱਚ ਕੀ ਪਰੇਸ਼ਾਨ ਕਰ ਰਿਹਾ ਹੈ। ਸਾਨੂੰ ਲੱਗਦਾ ਹੈ ਕਿ ਕੋਈ ਇੱਕ ਗੱਲ ਹੈ, ਪਰ ਅਸਲ ਕਾਰਨ ਕੁਝ ਹੋਰ ਹੀ ਹੁੰਦਾ ਹੈ। ਜਦੋਂ ਅਸੀਂ ਬਰੇਨ ਡੰਪ ਕਰਦੇ ਹਾਂ ਤਾਂ ਸਾਨੂੰ ਆਪਣੇ ਅੰਦਰ ਦੇ ਲੁਕਵੇਂ ਖਿਆਲਾਂ ਤੇ ਭਾਵਨਾਵਾਂ ਬਾਰੇ ਪਤਾ ਲੱਗਦਾ ਹੈ। ਇਹ ਸੈਲਫ ਅਵੇਅਰਨੈਸ ਵਧਾਉਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ। ਮੰਨ ਲਓ ਤੁਸੀਂ ਕਿਸੇ ਇੱਕ ਖਾਸ ਇਨਸਾਨ ਬਾਰੇ ਵਾਰ-ਵਾਰ ਸੋਚ ਰਹੇ ਹੋ ਤੇ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਕਿਉਂ, ਤੁਸੀਂ ਬਸ ਉਲਝਣ ਤੇ ਬੇਚੈਨੀ ਮਹਿਸੂਸ ਕਰ ਰਹੇ ਹੋ। ਤਾਂ ਜੇ ਤੁਸੀਂ ਇਹ ਗੱਲ ਲਿਖਣੀ ਸ਼ੁਰੂ ਕਰੋ ਤਾਂ ਥੋੜ੍ਹੀ-ਥੋੜ੍ਹੀ ਕਰਕੇ ਤੁਹਾਨੂੰ ਕਲੀਅਰਟੀ ਮਿਲਣ ਲੱਗਦੀ ਹੈ ਕਿ ਅਸਲ ਵਿੱਚ ਤੁਹਾਨੂੰ ਕਿਸ ਚੀਜ਼ ਨਾਲ ਸਮੱਸਿਆ ਹੈ, ਕਿ ਉਹ ਇਨਸਾਨ ਤੁਹਾਨੂੰ ਹਰਨ ਕਰ ਰਿਹਾ ਹੈ ਜਾਂ ਕੋਈ ਡਰ ਤੁਹਾਨੂੰ ਤੰਗ ਕਰ ਰਿਹਾ ਹੈ ਜਾਂ ਤੁਸੀਂ ਪੁਰਾਣੀਆਂ ਯਾਦਾਂ ਵਿੱਚ ਫਸੇ ਹੋਏ ਹੋ। ਜਦੋਂ ਤੁਸੀਂ ਆਪਣੇ ਖਿਆਲਾਂ ਨੂੰ ਬਾਹਰ ਕੱਢਦੇ ਹੋ ਤਾਂ ਇਹ ਤੁਹਾਡੀਆਂ ਭਾਵਨਾਵਾਂ ਨੂੰ ਪ੍ਰੋਸੈਸ ਕਰਨ ਵਿੱਚ ਮਦਦ ਕਰਦਾ ਹੈ ਤੇ ਦਿਮਾਗ ਹੌਲੀ-ਹੌਲੀ ਸ਼ਾਂਤ ਹੋਣ ਲੱਗਦਾ ਹੈ। ਬਰੇਨ ਡੰਪਿੰਗ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾਉਣ ਲਈ ਕੁਝ ਤਕਨੀਕਾਂ ਹਨ, ਜਿਵੇਂ ਫ੍ਰੀ ਰਾਈਟਿੰਗ, ਜਿਸ ਵਿੱਚ ਤੁਸੀਂ ਬਿਨਾਂ ਰੁਕੇ ਲਿਖਦੇ ਹੋ, ਕੋਈ ਰੂਪਰੇਖਾ ਜਾਂ ਸੋਚ ਨਹੀਂ, ਬਸ ਜੋ ਦਿਲ ਵਿੱਚ ਆਵੇ ਉਹ ਲਿਖ ਦਿਓ। ਦੂਜੀ ਹੈ ਕੈਟੇਗਰੀਜ਼ ਬਰੇਨ ਡੰਪ, ਜਿਸ ਵਿੱਚ ਤੁਸੀਂ ਆਪਣੇ ਖਿਆਲਾਂ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡ ਸਕਦੇ ਹੋ, ਜਿਵੇਂ ਨਿੱਜੀ ਚਿੰਤਾਵਾਂ, ਕੰਮ ਦੀ ਟੈਨਸ਼ਨ, ਭਵਿੱਖ ਦੀ ਯੋਜਨਾ ਜਾਂ ਸਿਹਤ ਨਾਲ ਜੁੜੀਆਂ ਗੱਲਾਂ। ਤੀਜੀ ਹੈ ਮਾਈਂਡ ਮੈਪਿੰਗ। ਜੇ ਤੁਹਾਨੂੰ ਲਿਖਣਾ ਪਸੰਦ ਨਹੀਂ ਪਰ ਵਿਜ਼ੂਅਲ ਚੀਜ਼ਾਂ ਚੰਗੀਆਂ ਲੱਗਦੀਆਂ ਹਨ, ਤਾਂ ਤੁਸੀਂ ਇੱਕ ਮੁੱਖ ਖਿਆਲ ਲਿਖ ਕੇ ਉਸ ਨਾਲ ਜੁੜੇ ਹੋਏ ਹੋਰ ਸਾਰੇ ਖਿਆਲਾਂ ਨੂੰ ਡਰਾ ਕਰ ਸਕਦੇ ਹੋ।
ਚੌਥੀ ਤਕਨੀਕ ਹੈ ਨਾਈਟ ਟਾਈਮ ਬ੍ਰੇਨ ਡੰਪ। ਸੌਣ ਤੋਂ ਪਹਿਲਾਂ ਜੇ ਤੁਸੀਂ ਆਪਣੇ ਦਿਮਾਗ ਵਿੱਚ ਚੱਲ ਰਹੀਆਂ ਗੱਲਾਂ ਨੂੰ ਕਾਗਜ਼ ਤੇ ਲਿਖ ਦਿਓ, ਤਾਂ ਤੁਹਾਡਾ ਦਿਮਾਗ ਖਾਲੀ ਹੋ ਜਾਂਦਾ ਹੈ। ਹਜ਼ਾਰਾਂ ਗੱਲਾਂ ਜੋ ਦਿਮਾਗ ਵਿੱਚ ਘੁੰਮ ਰਹੀਆਂ ਹੁੰਦੀਆਂ ਹਨ, ਉਹ ਬਾਹਰ ਆ ਜਾਂਦੀਆਂ ਹਨ, ਜਿਸ ਨਾਲ ਤੁਹਾਨੂੰ ਗਹਿਰੀ ਤੇ ਚੰਗੀ ਨੀਂਦ ਆਉਂਦੀ ਹੈ। ਜੇ ਤੁਸੀਂ ਆਪਣੇ ਦਿਮਾਗ ਵਿੱਚ ਚੱਲ ਰਹੀਆਂ ਸਾਰੀਆਂ ਗੱਲਾਂ ਨੂੰ ਲਿਖ ਦੋਗੇ, ਤਾਂ ਤੁਹਾਡਾ ਮਾਈਂਡ ਸ਼ਾਂਤ ਹੋ ਜਾਂਦਾ ਹੈ ਅਤੇ ਤੁਸੀਂ ਚੰਗੀ ਨੀਂਦ ਲੈ ਸਕਦੇ ਹੋ। ਬ੍ਰੇਨ ਡੰਪਿੰਗ ਸਿਰਫ ਸਮੱਸਿਆਵਾਂ ਅਤੇ ਚਿੰਤਾਵਾਂ ਨੂੰ ਨਹੀਂ, ਸਗੋਂ ਆਪਣੀਆਂ ਆਸੀਸ ਅਤੇ ਉਪਲਬਧੀਆਂ ਨੂੰ ਵੀ ਲਿਖੋ। ਜਦੋਂ ਅਸੀਂ ਉਹ ਚੀਜ਼ਾਂ ਲਿਖਦੇ ਹਾਂ ਜਿਨ੍ਹਾਂ ਲਈ ਅਸੀਂ ਸ਼ੁਕਰਗੁਜ਼ਾਰ ਹੁੰਦੇ ਹਾਂ, ਤਾਂ ਸਾਡਾ ਦਿਮਾਗ ਸਵੈਚਲਿਤ ਤੌਰ ਤੇ ਪੋਜ਼ਿਟਿਵ ਮਾਈਂਡਸੈਟ ਵੱਲ ਮੋੜ ਲੈਂਦਾ ਹੈ। ਬ੍ਰੇਨ ਡੰਪਿੰਗ ਦਾ ਸਭ ਤੋਂ ਵਧੀਆ ਫਾਇਦਾ ਇਹ ਹੈ ਕਿ ਇਹ ਸਾਡੀ ਓਵਰਥਿੰਕਿੰਗ ਨੂੰ ਘਟਾਉਂਦਾ ਹੈ। ਜਦੋਂ ਕੋਈ ਖਿਆਲ ਸਾਡੇ ਦਿਮਾਗ ਵਿੱਚ ਵਾਰ-ਵਾਰ ਆਉਂਦਾ ਹੈ, ਤਾਂ ਉਹ ਸਾਡੀ ਊਰਜਾ ਖਤਮ ਕਰ ਦਿੰਦਾ ਹੈ, ਪਰ ਜਦੋਂ ਅਸੀਂ ਉਸ ਨੂੰ ਲਿਖ ਦਿੰਦੇ ਹਾਂ, ਤਾਂ ਉਹ ਸਾਡੇ ਦਿਮਾਗ ਤੋਂ ਬਾਹਰ ਨਿਕਲ ਜਾਂਦਾ ਹੈ ਅਤੇ ਸਾਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ। ਇਹ ਤਕਨੀਕ ਫੈਸਲੇ ਕਰਨ ਵਿੱਚ ਵੀ ਮਦਦ ਕਰਦੀ ਹੈ। ਜਦੋਂ ਸਾਡੇ ਕੋਲ ਕਈ ਵਿਕਲਪ ਹੁੰਦੇ ਹਨ ਅਤੇ ਸਾਨੂੰ ਸਮਝ ਨਹੀਂ ਆਉਂਦਾ ਕਿ ਕਿਹੜਾ ਸਹੀ ਹੈ, ਤਾਂ ਬ੍ਰੇਨ ਡੰਪਿੰਗ ਸਾਨੂੰ ਸਪਸ਼ਟਤਾ ਦਿੰਦੀ ਹੈ। ਤੁਸੀਂ ਵੱਖ-ਵੱਖ ਸੰਭਾਵਨਾਵਾਂ ਨੂੰ ਲਿਖ ਸਕਦੇ ਹੋ, ਉਹਨਾਂ ਦੇ ਫਾਇਦੇ ਅਤੇ ਨੁਕਸਾਨ ਵੇਖ ਸਕਦੇ ਹੋ ਅਤੇ ਫਿਰ ਸੂਝ-ਬੂਝ ਨਾਲ ਫੈਸਲਾ ਕਰ ਸਕਦੇ ਹੋ। ਜੇ ਤੁਹਾਡੇ ਅੰਦਰ ਕੋਈ ਪੁਰਾਣਾ ਗਮ ਜਾਂ ਗਿਲਟ ਹੈ, ਤਾਂ ਉਸ ਨੂੰ ਲਿਖ ਦਿਓ। ਆਪਣੇ ਭਾਵਨਾਵਾਂ ਨੂੰ ਸ਼ਬਦਾਂ ਵਿੱਚ ਬਿਆਨ ਕਰੋ ਅਤੇ ਉਹਨਾਂ ਨੂੰ ਬਾਹਰ ਨਿਕਾਲੋ। ਇਸ ਨਾਲ ਤੁਹਾਨੂੰ ਭਾਵਨਾਤਮਕ ਰਾਹਤ ਮਿਲੇਗੀ ਅਤੇ ਤੁਸੀਂ ਜ਼ਿਆਦਾ ਹਲਕਾ ਮਹਿਸੂਸ ਕਰੋਗੇ। ਬ੍ਰੇਨ ਡੰਪਿੰਗ ਕਰਨ ਲਈ ਤੁਹਾਨੂੰ ਕਿਸੇ ਖਾਸ ਹੁਨਰ ਦੀ ਲੋੜ ਨਹੀਂ ਹੈ, ਸਿਰਫ ਇੱਕ ਨੋਟਬੁੱਕ ਲਓ ਅਤੇ ਲਿਖਣਾ ਸ਼ੁਰੂ ਕਰ ਦਿਓ। ਜੇ ਤੁਸੀਂ ਹਰ ਰੋਜ਼ ਸਿਰਫ ਦਸ ਘਟਾਓ ਪੰਦਰਾਂ ਮਿੰਟ ਇਹ ਪ੍ਰੈਕਟਿਸ ਕਰਦੇ ਹੋ, ਤਾਂ ਤੁਹਾਨੂੰ ਬਹੁਤ ਸਾਰੇ ਪੋਜ਼ਿਟਿਵ ਬਦਲਾਅ ਵੇਖਣ ਨੂੰ ਮਿਲਣਗੇ। ਤੁਹਾਡਾ ਦਿਮਾਗ ਸਾਫ਼ ਹੋਵੇਗਾ, ਸਟ੍ਰੈਸ ਘਟੇਗਾ, ਓਵਰਥਿੰਕਿੰਗ ਕਮ ਹੋਵੇਗੀ ਅਤੇ ਤੁਹਾਨੂੰ ਆਪਣੇ ਜੀਵਨ ਵਿੱਚ ਜ਼ਿਆਦਾ ਕੰਟਰੋਲ ਮਹਿਸੂਸ ਹੋਵੇਗਾ। ਇਹ ਇੱਕ ਤਕਨੀਕ ਹੈ ਜਿਸ ਨਾਲ ਅਸੀਂ ਆਪਣੇ ਭਾਵਨਾਵਾਂ ਨੂੰ ਕੰਟਰੋਲ ਕਰਨਾ ਅਤੇ ਸਥਿਤੀਆਂ ਨੂੰ ਇੱਕ ਜ਼ਿਆਦਾ ਸੰਤੁਲਿਤ ਦ੍ਰਿਸ਼ਟੀਕੋਣ ਤੋਂ ਦੇਖਣਾ ਸਿੱਖਦੇ ਹਾਂ। ਸੈਲਫ ਡਿਸਟੈਂਸਿੰਗ ਦਾ ਮਤਲਬ ਹੈ ਆਪਣੇ ਜੀਵਨ ਦੀ ਕਿਸੇ ਸਥਿਤੀ ਨੂੰ ਕੁਝ ਦੂਰੋਂ ਦੇਖਣਾ। ਸੋਚੋ ਕਿ ਤੁਹਾਡਾ ਕੋਈ ਬਹੁਤ ਕਰੀਬੀ ਦੋਸਤ ਤੁਹਾਡੇ ਵਾਂਗ ਹੀ ਮੁਸ਼ਕਲ ਵਿੱਚ ਹੈ ਅਤੇ ਉਹ ਤੁਹਾਡੇ ਕੋਲ ਸਲਾਹ ਮੰਗ ਰਿਹਾ ਹੈ, ਤਾਂ ਤੁਸੀਂ ਉਸ ਨੂੰ ਕੀ ਸਲਾਹ ਦੋਗੇ? ਜ਼ਾਹਿਰ ਹੈ ਕਿ ਤੁਸੀਂ ਉਸ ਨੂੰ ਸ਼ਾਂਤ ਅਤੇ ਤਾਰਕੀਕੀ ਤਰੀਕੇ ਨਾਲ ਇੱਕ ਸੰਤੁਲਿਤ ਸਲਾਹ ਦੋਗੇ, ਪਰ ਜਦੋਂ ਉਹ ਗੱਲ ਖੁਦ ਨਾਲ ਹੁੰਦੀ ਹੈ, ਤਾਂ ਅਸੀਂ ਇਸ ਵਿੱਚ ਇੰਨਾ ਵਿਅਸਤ ਹੋ ਜਾਂਦੇ ਹਾਂ ਕਿ ਸਾਫ਼ ਸੋਚ ਨਹੀਂ ਪਾ ਸਕਦੇ। ਸੈਲਫ ਡਿਸਟੈਂਸਿੰਗ ਸਾਨੂੰ ਸਾਡੇ ਭਾਵਨਾਵਾਂ ਤੋਂ ਅਲੱਗ ਹੋਣ ਲਈ ਨਹੀਂ ਕਹਿੰਦੀ, ਸਗੋਂ ਇਹ ਸਿਖਾਉਂਦੀ ਹੈ ਕਿ ਅਸੀਂ ਆਪਣੇ ਭਾਵਨਾਵਾਂ ਨੂੰ ਹੋਰ ਬਿਹਤਰ ਤਰੀਕੇ ਨਾਲ ਮੈਨੇਜ ਕਰ ਸਕੀਏ। ਮਿਸਾਲ ਦੇ ਤੌਰ ਤੇ, ਜੇ ਤੁਹਾਡੇ ਕਿਸੇ ਦੋਸਤ ਨਾਲ ਝਗੜਾ ਹੋ ਗਿਆ ਹੈ ਅਤੇ ਤੁਹਾਨੂੰ ਬਹੁਤ ਗੁੱਸਾ ਆ ਰਿਹਾ ਹੈ, ਤਾਂ ਜੇ ਤੁਸੀਂ ਆਪਣੇ ਗੁੱਸੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਵੋਗੇ, ਤਾਂ ਸ਼ਾਇਦ ਤੁਸੀਂ ਕੁਝ ਐਸਾ ਕਹਿ ਦੋਗੇ ਜੋ ਤੁਹਾਡੇ ਰਿਸ਼ਤੇ ਨੂੰ ਹੋਰ ਖਤਮ ਕਰ ਦੇਵੇ। ਪਰ ਜੇ ਤੁਸੀਂ ਇਸ ਸਥਿਤੀ ਨੂੰ ਕੁਝ ਦੂਰੋਂ ਦੇਖੋ, ਤਾਂ ਤੁਹਾਨੂੰ ਸਮਝ ਆਵੇਗਾ ਕਿ ਗੁੱਸਾ ਆਉਣਾ ਨਾਰਮਲ ਹੈ, ਪਰ ਉਸ ਨੂੰ ਸਹੀ ਤਰੀਕੇ ਨਾਲ ਸੰਭਾਲਣਾ ਜ਼ਰੂਰੀ ਹੈ। ਜਦੋਂ ਅਸੀਂ ਕਿਸੇ ਸਥਿਤੀ ਨੂੰ ਪਹਿਲੇ ਵਿਅਕਤੀ, ਫਰਸਟ ਪਰਸਨ ਦੇ ਨਜ਼ਰੀਏ ਤੋਂ ਦੇਖਦੇ ਹਾਂ, ਤਾਂ ਅਸੀਂ ਉਸ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦੇ ਹਾਂ, ਪਰ ਜੇ ਅਸੀਂ ਉਸ ਨੂੰ ਤੀਜੇ ਵਿਅਕਤੀ, ਥਰਡ ਪਰਸਨ ਦੇ ਨਜ਼ਰੀਏ ਤੋਂ ਦੇਖਦੇ ਹਾਂ, ਤਾਂ ਸਾਨੂੰ ਹੋਰ ਸਪਸ਼ਟਤਾ ਮਿਲਦੀ ਹੈ। ਇਹ ਇੱਕ ਸਧਾਰਨ ਤਰੀਕਾ ਹੈ ਕਿ ਜਦੋਂ ਵੀ ਤੁਸੀਂ ਕਿਸੇ ਸਮੱਸਿਆ ਵਿੱਚ ਫਸੇ ਹੋ, ਤਾਂ ਆਪਣੇ ਆਪ ਤੋਂ ਇਹ ਨਾ ਪੁੱਛੋ ਕਿ ਮੈਂ ਇਸ ਸਥਿਤੀ ਵਿੱਚ ਕੀ ਕਰਾਂ, ਸਗੋਂ ਇਹ ਪੁੱਛੋ ਕਿ ਜੇ ਕੋਈ ਹੋਰ ਇਸ ਸਥਿਤੀ ਵਿੱਚ ਹੁੰਦਾ, ਤਾਂ ਮੈਂ ਉਸ ਨੂੰ ਕੀ ਸਲਾਹ ਦਿੰਦਾ।
ਰਿਸਰਚ ਨੇ ਇਹ ਸਾਬਤ ਕੀਤਾ ਹੈ ਕਿ ਜਦੋਂ ਅਸੀਂ ਸੈਲਫ ਡਿਸਟੈਂਸਿੰਗ ਦੀ ਪ੍ਰੈਕਟਿਸ ਕਰਦੇ ਹਾਂ, ਤਾਂ ਸਾਡੀਆਂ ਫੈਸਲਾ ਕਰਨ ਦੀਆਂ ਯੋਗਤਾਵਾਂ ਬਿਹਤਰ ਹੋ ਜਾਂਦੀਆਂ ਹਨ। ਅਸੀਂ ਆਪਣੇ ਭਾਵਨਾਵਾਂ ਨੂੰ ਹੋਰ ਅਸਰਦਾਰ ਤਰੀਕੇ ਨਾਲ ਨਿਯੰਤਰਿਤ ਕਰ ਪਾਉਂਦੇ ਹਾਂ ਅਤੇ ਜਲਦਬਾਜ਼ੀ ਵਿੱਚ ਫੈਸਲੇ ਕਰਨ ਤੋਂ ਬਚਦੇ ਹਾਂ। ਕਈ ਵਾਰ ਅਸੀਂ ਕਿਸੇ ਦੁਖਦਾਈ ਯਾਦ ਵਿੱਚ ਫਸ ਜਾਂਦੇ ਹਾਂ, ਕੋਈ ਪੁਰਾਣੀ ਗਲਤੀ, ਕੋਈ ਬੁਰਾ ਅਨੁਭਵ ਜਾਂ ਕੋਈ ਅਜਿਹਾ ਪਲ ਜਿਸ ਨੂੰ ਅਸੀਂ ਬਾਰ-ਬਾਰ ਯਾਦ ਕਰਕੇ ਦੁਖੀ ਹੁੰਦੇ ਰਹਿੰਦੇ ਹਾਂ। ਜੇ ਅਸੀਂ ਇਸ ਨੂੰ ਬਹੁਤ ਨੇੜੇ ਤੋਂ ਦੇਖਦੇ ਹਾਂ, ਤਾਂ ਉਹ ਦਰਦ ਹੋਰ ਵੱਧ ਜਾਂਦਾ ਹੈ, ਪਰ ਜੇ ਅਸੀਂ ਇਸ ਨੂੰ ਕੁਝ ਦੂਰੀ ਤੋਂ ਦੇਖਦੇ ਹਾਂ, ਤਾਂ ਸਾਨੂੰ ਇਹ ਸਮਝ ਆ ਜਾਂਦਾ ਹੈ ਕਿ ਉਹ ਸਾਡੀ ਜ਼ਿੰਦਗੀ ਦਾ ਸਿਰਫ ਇੱਕ ਛੋਟਾ ਹਿੱਸਾ ਸੀ, ਨਾ ਕਿ ਪੂਰੀ ਜ਼ਿੰਦਗੀ। ਸੈਲਫ ਡਿਸਟੈਂਸਿੰਗ ਦੀ ਪ੍ਰੈਕਟਿਸ ਕਰਨ ਲਈ ਕੁਝ ਸਧਾਰਨ ਤਕਨੀਕਾਂ ਹਨ ਜੋ ਇਸ ਨੂੰ ਹੋਰ ਆਸਾਨ ਬਣਾ ਸਕਦੀਆਂ ਹਨ। ਪਹਿਲੀ ਹੈ ਥਰਡ ਪਰਸਨ ਥਿੰਕਿੰਗ। ਜਦੋਂ ਵੀ ਤੁਸੀਂ ਕਿਸੇ ਮੁਸ਼ਕਲ ਵਿੱਚ ਹੋ, ਤਾਂ ਆਪਣੀ ਸਥਿਤੀ ਨੂੰ ਤੀਜੇ ਵਿਅਕਤੀ ਦੇ ਨਜ਼ਰੀਏ ਤੋਂ ਦੇਖਣ ਦੀ ਕੋਸ਼ਿਸ਼ ਕਰੋ। ਉਦਾਹਰਨ ਲਈ, ਜੇ ਤੁਹਾਡਾ ਨਾਮ ਰਾਹੁਲ ਹੈ, ਤਾਂ ਆਪਣੇ ਆਪ ਤੋਂ ਇਹ ਨਾ ਪੁੱਛੋ ਕਿ ਮੈਂ ਇਸ ਸਮੱਸਿਆ ਨੂੰ ਕਿਵੇਂ ਹੱਲ ਕਰਾਂ, ਸਗੋਂ ਇਹ ਸੋਚੋ ਕਿ ਜੇ ਰਾਹੁਲ ਇਸ ਸਮੱਸਿਆ ਵਿੱਚ ਹੁੰਦਾ ਤਾਂ ਉਹ ਕੀ ਕਰਦਾ। ਇਸ ਨਾਲ ਤੁਹਾਡੇ ਦਿਮਾਗ ਨੂੰ ਇੱਕ ਆਬਜ਼ਰਵਰ ਮੋਡ ਮਿਲਦਾ ਹੈ ਅਤੇ ਤੁਸੀਂ ਹੋਰ ਆਬਜੈਕਟਿਵ ਹੋ ਕੇ ਸੋਚ ਪਾਉਂਦੇ ਹੋ। ਦੂਜੀ ਤਕਨੀਕ ਹੈ ਜਰਨਲਿੰਗ। ਜਦੋਂ ਤੁਸੀਂ ਆਪਣੇ ਭਾਵਨਾਵਾਂ ਨੂੰ ਕਾਗਜ਼ ਤੇ ਉਤਾਰਦੇ ਹੋ, ਤਾਂ ਤੁਸੀਂ ਉਹਨਾਂ ਨੂੰ ਬਾਹਰ ਤੋਂ ਦੇਖ ਸਕਦੇ ਹੋ ਅਤੇ ਉਹਨਾਂ ਦਾ ਵਿਸ਼ਲੇਸ਼ਣ ਕਰ ਸਕਦੇ ਹੋ। ਇਹ ਤੁਹਾਡੇ ਦਿਮਾਗ ਨੂੰ ਕਲੈਰਿਟੀ ਦਿੰਦੀ ਹੈ ਅਤੇ ਤੁਹਾਡੇ ਭਾਵਨਾਵਾਂ ਨੂੰ ਨਿਯੰਤਰਿਤ ਕਰਨ ਵਿੱਚ ਮਦਦ ਕਰਦੀ ਹੈ। ਤੀਜੀ ਤਕਨੀਕ ਹੈ ਵਿਜ਼ੂਅਲਾਈਜੇਸ਼ਨ। ਕਈ ਵਾਰ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਆਪਣੀ ਸਥਿਤੀ ਤੋਂ ਦੂਰ ਕਰਨਾ ਵਧੀਆ ਹੁੰਦਾ ਹੈ, ਜਿਸ ਨਾਲ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਕਿਸੇ ਫਿਲਮ ਨੂੰ ਦੇਖ ਰਹੇ ਹੋ ਅਤੇ ਉਸ ਵਿੱਚ ਮੁੱਖ ਪਾਤਰ ਤੁਸੀਂ ਹੋ। ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਕਹਾਣੀ ਵਾਂਗ ਦੇਖਦੇ ਹੋ, ਤਾਂ ਤੁਹਾਨੂੰ ਸਮਝ ਆ ਜਾਂਦਾ ਹੈ ਕਿ ਹਰ ਕਹਾਣੀ ਦਾ ਕੋਈ ਨਾ ਕੋਈ ਹੱਲ ਹੁੰਦਾ ਹੈ। ਚੌਥੀ ਤਕਨੀਕ ਹੈ ਸਲੋ ਬਰੀਥਿੰਗ ਅਤੇ ਮੈਡੀਟੇਸ਼ਨ। ਜਦੋਂ ਅਸੀਂ ਕਿਸੇ ਭਾਵਨਾ ਵਿੱਚ ਫਸੇ ਹੋਏ ਹੁੰਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਤੇਜ਼ ਰਿਐਕਸ਼ਨ ਆਉਂਦੇ ਹਨ, ਪਰ ਜੇ ਅਸੀਂ ਕੁਝ ਸਮਾਂ ਡੀਪ ਬਰੀਥਿੰਗ ਜਾਂ ਮੈਡੀਟੇਸ਼ਨ ਕਰਦੇ ਹਾਂ, ਤਾਂ ਸਾਡਾ ਦਿਮਾਗ ਕੁਦਰਤੀ ਤੌਰ ਤੇ ਸੈਲਫ ਡਿਸਟੈਂਸਿੰਗ ਮੋਡ ਵਿੱਚ ਚਲਾ ਜਾਂਦਾ ਹੈ ਅਤੇ ਸਾਨੂੰ ਸਥਿਤੀ ਨੂੰ ਸ਼ਾਂਤ ਹੋ ਕੇ ਦੇਖਣ ਦਾ ਮੌਕਾ ਮਿਲਦਾ ਹੈ। ਪੰਜਵੀਂ ਤਕਨੀਕ ਹੈ ਕਿਸੇ ਹੋਰ ਨਾਲ ਚਰਚਾ ਕਰਨਾ। ਜਦੋਂ ਅਸੀਂ ਆਪਣੀਆਂ ਸਮੱਸਿਆਵਾਂ ਕਿਸੇ ਹੋਰ ਨਾਲ ਚਰਚਾ ਕਰਦੇ ਹਾਂ, ਤਾਂ ਸਾਨੂੰ ਉਹਨਾਂ ਦੇ ਨਜ਼ਰੀਏ ਤੋਂ ਚੀਜ਼ਾਂ ਦੇਖਣ ਦਾ ਮੌਕਾ ਮਿਲਦਾ ਹੈ ਅਤੇ ਇਸ ਨਾਲ ਸਾਨੂੰ ਪਤਾ ਚੱਲਦਾ ਹੈ ਕਿ ਸ਼ਾਇਦ ਅਸੀਂ ਕਿਸੇ ਛੋਟੀ ਗੱਲ ਨੂੰ ਜ਼ਿਆਦਾ ਵੱਡਾ ਬਣਾ ਰਹੇ ਹਾਂ। ਅਸੀਂ ਕਈ ਵਾਰੀ ਚੀਜ਼ਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਪਨਲੀ ਲੈ ਲੈਂਦੇ ਹਾਂ। ਸੈਲਫ ਡਿਸਟੈਂਸਿੰਗ ਸਿਰਫ ਸਮੱਸਿਆਵਾਂ ਲਈ ਨਹੀਂ, ਸਗੋਂ ਸੈਲਫ ਇੰਪਰੂਵਮੈਂਟ ਲਈ ਵੀ ਬਹੁਤ ਜ਼ਰੂਰੀ ਹੈ। ਇਹ ਸਾਡੀ ਵਧਾਈ ਨੂੰ ਸਮਝਣ ਵਿੱਚ ਮਦਦ ਕਰਦਾ ਹੈ। ਕਈ ਵਾਰ ਅਸੀਂ ਆਪਣੀ ਹੀ ਪ੍ਰੋਗਰੈਸ ਨੂੰ ਪਛਾਣ ਨਹੀਂ ਪਾਉਂਦੇ ਕਿਉਂਕਿ ਅਸੀਂ ਆਪਣੇ ਅੰਦਰ ਹੀ ਬਹੁਤ ਜ਼ਿਆਦਾ ਫਸੇ ਰਹਿੰਦੇ ਹਾਂ, ਪਰ ਜੇ ਅਸੀਂ ਕੁਝ ਦੂਰੀ ਤੋਂ ਦੇਖੀਏ, ਤਾਂ ਸਾਨੂੰ ਇਹ ਸਮਝ ਆ ਜਾਂਦਾ ਹੈ ਕਿ ਅਸੀਂ ਕਿੰਨਾ ਕੁ ਸਿੱਖਿਆ ਹੈ, ਕਿੰਨੀਆਂ ਚੀਜ਼ਾਂ ਨੂੰ ਉੱਪਰ ਕਿਵੇਂ ਚੜ੍ਹਿਆ ਹੈ ਅਤੇ ਕਿੰਨੀ ਵਧਾਈ ਕੀਤੀ ਹੈ। ਇਮੋਸ਼ਨਲੀ ਸਟਰੋਂਗ ਬਣਨ ਲਈ ਸੈਲਫ ਡਿਸਟੈਂਸਿੰਗ ਬਹੁਤ ਜ਼ਰੂਰੀ ਹੈ। ਇਹ ਸਾਨੂੰ ਸਾਡੇ ਸੋਚਾਂ ਅਤੇ ਭਾਵਨਾਵਾਂ ਤੋਂ ਦੂਰ ਭੱਜਣ ਲਈ ਨਹੀਂ ਕਹਿੰਦਾ, ਸਗੋਂ ਇਹ ਸਿਖਾਉਂਦਾ ਹੈ ਕਿ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਮੈਨੇਜ ਕਰ ਸਕੀਏ। ਜਦੋਂ ਅਸੀਂ ਇਸ ਸਕਿੱਲ ਨੂੰ ਡਿਵੈਲਪ ਕਰ ਲੈਂਦੇ ਹਾਂ, ਤਾਂ ਅਸੀਂ ਜ਼ਿਆਦਾ ਸ਼ਾਂਤ ਮਹਿਸੂਸ ਕਰਦੇ ਹਾਂ, ਸਾਡੇ ਰਿਸ਼ਤੇ ਬਿਹਤਰ ਹੁੰਦੇ ਹਨ ਅਤੇ ਅਸੀਂ ਜ਼ਿੰਦਗੀ ਦੇ ਹਰ ਚੈਲੰਜ ਨੂੰ ਇੱਕ ਮਜ਼ਬੂਤ ਅਤੇ ਬੈਲੈਂਸਡ ਮਾਈਂਡ ਸੈੱਟ ਨਾਲ ਹੈਂਡਲ ਕਰ ਸਕਦੇ ਹਾਂ।
ਤਾਂ ਅਗਲੀ ਵਾਰੀ ਜਦੋਂ ਤੁਸੀਂ ਕਿਸੇ ਮੁਸ਼ਕਲ ਵਿੱਚ ਫਸੇ ਹੋ, ਤਾਂ ਆਪਣੇ ਆਪ ਤੋਂ ਇਹ ਨਾ ਪੁੱਛੋ ਕਿ ਮੈਂ ਕੀ ਕਰਾਂ, ਸਗੋਂ ਇਹ ਸੋਚੋ ਕਿ ਜੇ ਮੈਂ ਕਿਸੇ ਹੋਰ ਨੂੰ ਇਸ ਸਿਚੁਏਸ਼ਨ ਵਿੱਚ ਦੇਖਦਾ ਤਾਂ ਮੈਂ ਉਸ ਨੂੰ ਕੀ ਸਲਾਹ ਦਿੰਦਾ। ਇਹ ਸਧਾਰਨ ਟੈਕਨੀਕ ਤੁਹਾਨੂੰ ਹਰ ਸਿਚੁਏਸ਼ਨ ਵਿੱਚ ਇੱਕ ਬਿਹਤਰ ਅਤੇ ਹੋਰ ਆਬਜੈਕਟਿਵ ਇਨਸਾਨ ਬਣਨ ਵਿੱਚ ਮਦਦ ਕਰੇਗੀ। ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਬਿਹਤਰ ਬਣਨਾ ਚਾਹੁੰਦੇ ਹਾਂ, ਕੁਝ ਅਜਿਹਾ ਕਰਨਾ ਚਾਹੁੰਦੇ ਹਾਂ ਜਿਸ ਨਾਲ ਸਾਨੂੰ ਗਰਵ ਮਹਿਸੂਸ ਹੋਵੇ, ਪਰ ਕਈ ਵਾਰ ਇਹ ਚਾਹਤ ਧੀਰੇ-ਧੀਰੇ ਪਰਫੈਕਸ਼ਨਿਸਟ ਬਣ ਜਾਂਦੀ ਹੈ ਅਤੇ ਫਿਰ ਇਹੀ ਚੀਜ਼ ਸਾਡੀ ਸਮੱਸਿਆ ਦਾ ਕਾਰਨ ਬਣ ਜਾਂਦੀ ਹੈ। ਅਸੀਂ ਸੋਚਦੇ ਹਾਂ ਕਿ ਜੋ ਵੀ ਕਰਾਂ ਉਹ ਬਿਲਕੁਲ ਫਲਾਸ਼ ਹੋਵੇ, ਇਸ ਵਿੱਚ ਕੋਈ ਗਲਤੀ ਨਾ ਹੋ, ਪਰ ਕੀ ਸੱਚਮੁੱਚ ਪਰਫੈਕਸ਼ਨ ਹਾਸਲ ਕੀਤਾ ਜਾ ਸਕਦਾ ਹੈ? ਸੱਚ ਤਾਂ ਇਹ ਹੈ ਕਿ ਪਰਫੈਕਸ਼ਨ ਸਿਰਫ ਇੱਕ ਇਲੂਜ਼ਨ ਹੈ, ਇੱਕ ਐਸਾ ਟਾਰਗੇਟ ਜਿਸ ਨੂੰ ਕਦੇ ਵੀ ਪੂਰੀ ਤਰ੍ਹਾਂ ਹਾਸਲ ਨਹੀਂ ਕੀਤਾ ਜਾ ਸਕਦਾ। ਪਰ ਜੇ ਅਸੀਂ ਪਰਫੈਕਸ਼ਨ ਦੇ ਬਜਾਏ ਐਕਸੀਲੈਂਸ ਵੱਲ ਵਧਣ ਦੀ ਸੋਚੀਏ ਤਾਂ ਸਾਡੀ ਵਧਾਈ ਹੋਰ ਚੰਗੀ ਹੋਵੇਗੀ, ਅਸੀਂ ਹੋਰ ਸਿੱਖਾਂਗੇ ਅਤੇ ਸਾਡੀ ਜ਼ਿੰਦਗੀ ਹੋਰ ਸੰਤੁਸ਼ਟ ਹੋਵੇਗੀ। ਪਰਫੈਕਸ਼ਨਿਸਟ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਇਹ ਸਾਨੂੰ ਪ੍ਰੋਗਰੈਸ ਕਰਨ ਤੋਂ ਰੋਕਦਾ ਹੈ। ਜਦੋਂ ਅਸੀਂ ਕਿਸੇ ਕੰਮ ਨੂੰ ਕਰਨ ਤੋਂ ਪਹਿਲਾਂ ਹੀ ਸੋਚਦੇ ਹਾਂ ਕਿ ਇਹ ਬਿਲਕੁਲ ਪਰਫੈਕਟ ਹੋਣਾ ਚਾਹੀਦਾ ਹੈ, ਤਾਂ ਅਸੀਂ ਜਾਂ ਤਾਂ ਉਸ ਨੂੰ ਸ਼ੁਰੂ ਕਰਨ ਤੋਂ ਡਰਦੇ ਹਾਂ ਜਾਂ ਬਾਰ-ਬਾਰ ਉਸ ਨੂੰ ਇਤਨਾ ਜ਼ਿਆਦਾ ਸੁਧਾਰਦੇ ਹਾਂ ਕਿ ਅਖੀਰਕਾਰ ਉਸ ਨੂੰ ਖਤਮ ਨਹੀਂ ਕਰ ਪਾਉਂਦੇ। ਇਹ ਓਵਰਥਿੰਕਿੰਗ ਦਾ ਇੱਕ ਬਹੁਤ ਵੱਡਾ ਕਾਰਨ ਬਣ ਜਾਂਦਾ ਹੈ ਅਤੇ ਸਾਨੂੰ ਬਿਨਾਂ ਜ਼ਰੂਰਤ ਦੇ ਤਣਾਅ ਅਤੇ ਐਂਜ਼ਾਇਟੀ ਦੇਣ ਲੱਗਦਾ ਹੈ। ਇਮੈਜਿਨ ਕਰੋ ਕਿ ਤੁਸੀਂ ਕੋਈ ਨਵੀਂ ਸਕਿੱਲ ਸਿੱਖ ਰਹੇ ਹੋ, ਜਿਵੇਂ ਕਿ ਪੇਂਟਿੰਗ ਜਾਂ ਰਾਈਟਿੰਗ। ਜੇ ਤੁਹਾਡਾ ਮਾਈਂਡ ਸੈਟ ਪਰਫੈਕਸ਼ਨਿਸਟ ਵਾਲਾ ਹੈ, ਤਾਂ ਤੁਸੀਂ ਹਰ ਸਟ੍ਰੋਕ ਅਤੇ ਹਰ ਸ਼ਬਦ ਨੂੰ ਬਾਰ-ਬਾਰ ਚੈੱਕ ਕਰੋਗੇ ਅਤੇ ਹਰ ਛੋਟੀ ਗਲਤੀ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰੋਗੇ। ਪਰ ਇਸ ਨਾਲ ਕੀ ਹੋਵੇਗਾ? ਤੁਹਾਡਾ ਸੈਲਫ ਕਾਨਫੀਡੈਂਸ ਘਟੇਗਾ, ਕਿਉਂਕਿ ਤੁਸੀਂ ਹਮੇਸ਼ਾ ਆਪਣੀਆਂ ਕਮੀਆਂ ਤੇ ਧਿਆਨ ਦਿਓਗੇ। ਤੁਸੀਂ ਉਸ ਕੰਮ ਦਾ ਮਜ਼ਾ ਨਹੀਂ ਲੈ ਪਾਓਗੇ, ਕਿਉਂਕਿ ਤੁਹਾਡਾ ਫੋਕਸ ਇੰਪਰੂਵਮੈਂਟ ਤੇ ਨਹੀਂ ਬਲਕਿ ਫਲੈਸਨੈਸ ਤੇ ਹੋਵੇਗਾ। ਪਰ ਜੇ ਤੁਸੀਂ ਇਸ ਨੂੰ ਐਕਸੀਲੈਂਸ ਦੇ ਨਜ਼ਰੀਏ ਤੋਂ ਦੇਖੋ, ਤਾਂ ਤੁਸੀਂ ਇਸ ਨੂੰ ਇੱਕ ਲਰਨਿੰਗ ਪ੍ਰੋਸੈਸ ਵਜੋਂ ਲਓਗੇ। ਤੁਸੀਂ ਆਪਣੀਆਂ ਮਿਸਟੇਕਸ ਤੋਂ ਸਿੱਖੋਗੇ, ਉਹਨਾਂ ਨੂੰ ਕਬੂਲ ਕਰੋਗੇ ਅਤੇ ਹੌਲੀ-ਹੌਲੀ ਆਪਣੀਆਂ ਸਕਿੱਲਸ ਨੂੰ ਬਿਹਤਰ ਬਣਾਓਗੇ। ਪਰਫੈਕਸ਼ਨਿਸਟਮ ਦੀ ਇੱਕ ਹੋਰ ਮੁਸ਼ਕਿਲ ਇਹ ਹੈ ਕਿ ਇਹ ਸਾਨੂੰ ਫੇਲਿਊਰ ਤੋਂ ਡਰਾਉਂਦਾ ਹੈ। ਇੱਕ ਪਰਫੈਕਸ਼ਨਿਸਟ ਇਨਸਾਨ ਲਈ ਫੇਲਿਊਰ ਦਾ ਮਤਲਬ ਹੁੰਦਾ ਹੈ ਕਿ ਉਹ ਪੂਰੀ ਤਰ੍ਹਾਂ ਨਾਕਾਮ ਹੋ ਗਿਆ, ਪਰ ਸੱਚ ਇਹ ਹੈ ਕਿ ਫੇਲਿਊਰ ਸਿੱਖਣ ਦਾ ਸਭ ਤੋਂ ਵਧੀਆ ਤਰੀਕਾ ਹੈ। ਜਦੋਂ ਅਸੀਂ ਗਲਤੀ ਕਰਦੇ ਹਾਂ ਤਾਂ ਹੀ ਸਾਨੂੰ ਪਤਾ ਚੱਲਦਾ ਹੈ ਕਿ ਕੀ ਸਹੀ ਹੈ ਅਤੇ ਕੀ ਗਲਤ। ਪਰ ਜੇ ਅਸੀਂ ਪਰਫੈਕਸ਼ਨਿਸਟਮ ਦੇ ਕਾਰਨ ਹਰ ਗਲਤੀ ਤੋਂ ਬਚਣ ਦੀ ਕੋਸ਼ਿਸ਼ ਕਰਾਂਗੇ, ਤਾਂ ਅਸੀਂ ਸਿੱਖਣ ਦੇ ਮੌਕੇ ਵੀ ਗੁਆ ਲੈਂਗੇ। ਇਸ ਮਾਈਂਡ ਸੈਟ ਨੂੰ ਬਦਲਣ ਲਈ ਸਾਨੂੰ ਪਰਫੈਕਸ਼ਨਿਜ਼ਮ ਨੂੰ ਪਛਾਣਨਾ ਅਤੇ ਉਸ ਨੂੰ ਚੈਲੰਜ ਕਰਨਾ ਜ਼ਰੂਰੀ ਹੈ। ਕਈ ਵਾਰ ਅਸੀਂ ਇਹ ਮਹਿਸੂਸ ਵੀ ਨਹੀਂ ਕਰਦੇ ਕਿ ਅਸੀਂ ਪਰਫੈਕਸ਼ਨਿਸਟ ਵਾਂਗ ਸੋਚ ਰਹੇ ਹਾਂ। ਜੇ ਤੁਹਾਡੇ ਵਿੱਚ ਇਹ ਆਦਤ ਹੈ ਕਿ ਕੋਈ ਵੀ ਕੰਮ ਤਦ ਤੱਕ ਸਬਮਿਟ ਨਹੀਂ ਕਰਦੇ ਜਦ ਤੱਕ ਉਹ ਬਿਲਕੁਲ ਪਰਫੈਕਟ ਨਾ ਲੱਗੇ, ਜਾਂ ਜੇ ਤੁਸੀਂ ਛੋਟੀ-ਛੋਟੀ ਗਲਤੀਆਂ ਦੇ ਨਾਲ ਆਪਣੇ ਆਪ ਨੂੰ ਜ਼ਿਆਦਾ ਸੰਭਾਲਦੇ ਹੋ, ਤਾਂ ਇਹ ਪਰਫੈਕਸ਼ਨਿਸਟਮ ਦੇ ਸਾਈਨ ਹਨ। ਜੇ ਤੁਹਾਨੂੰ ਇਹ ਸਮਰੀ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡੇ ਫੀਡਬੈਕ ਅਤੇ ਸਹਿਯੋਗ ਨਾਲ ਅਸੀਂ ਹੋਰ ਵੀ ਸਹੀ ਜਾਣਕਾਰੀ ਲਿਆ ਸਕਦੇ ਹਾਂ।